ਸਾਥੀਓ, ਇਸ ਸਮੇਂ ਅਸੀਂ Nawanshahr ਗੀਤਾ ਭਵਨ ਰੋਡ ਤੇ ਮੌਜੂਦ ਹਾਂ ਔਰ ਫਿਰ ਤੋਂ ਪਹੁੰਚੇ ਹਾਂ ਮਲਹੋਤਰਾ ਸਾਹਿਬ ਦੇ ਸ਼ੋਰੂਮ ਤੇ। ਔਰ ਇੱਥੇ ਜਿਹੜਾ ਵੀ ਕਸਟਮਰ ਆਉਂਦਾ, ਹਮੇਸ਼ਾ ਸੈਟੀਸਫਾਈ ਹੋ ਕੇ ਜਾਂਦਾ। ਉਹਦਾ ਕਾਰਨ ਕੀ ਹੈ? ਸਭ ਤੋਂ ਪਹਿਲਾਂ ਤਾਂ ਜਦੋਂ ਕਸਟਮਰ ਇਹਨਾਂ ਕੋਲ ਆਉਂਦਾ ਹੈ, ਇਹ ਬਹੁਤ ਅੱਛੀ ਗਾਈਡੈਂਸ ਦਿੰਦੇ ਆ। ਉਸ ਤੋਂ ਬਾਅਦ LG ਦੇ ਪ੍ਰੋਡਕਟ ਦੇ ਜੋ ਰੇਟ ਇੱਥੇ ਮਿਲਦੇ ਆ, ਉਹ ਤੁਸੀਂ ਪੂਰੇ ਪੰਜਾਬ 'ਚ ਕਿਤੇ ਵੀ ਕੰਪੈਰੀਜ਼ਨ ਕਰ ਲਓ, ਇਹਨਾਂ ਦੇ ਰੇਟ ਜਿਹੜੇ ਆ ਉਹ ਜੈਨੂਇਨ ਹੁੰਦੇ ਆ।
ਇੰਟਰਨੈਟ ਤੋਂ ਰੇਟ ਲੈ ਕੇ ਆਓ।
ਕਿਸ ਚੀਜ਼ ਦਾ?
ਕਿਸੇ ਵੀ ਚੀਜ਼ ਦਾ।
ਓਕੇ, ਮੰਨ ਲਓ ਮੈਂ ਤੁਹਾਡੇ LG ਦੀ LCD ਦਾ ਰੇਟ ਲੈ ਕੇ ਆ ਗਿਆ। ਨਵੀਂ ਦਾ।
LCD ਲਿਆਓ, washing machine ਲਿਆਓ, AC ਲਿਆਓ।
ਨਵੀਂ ਦਾ?
ਹਾਂਜੀ।
ਠੀਕ ਹੈ ਜੀ।
ਉਹ ਇੰਟਰਨੈਟ ਦੀ ਜੋ ਰੇਟ ਆ, ਜਦ ਤੁਸੀਂ ਮਾਰਕੀਟ ਦਾ ਮਿਨੀਮਮ ਰੇਟ ਲਿਆਓ, ਉਹ 'ਤੇ ਐਕਸਚੇਂਜ ਵੈਲਿਊ ਦੇਵਾਂਗੇ ਅਸੀਂ ਤੁਹਾਨੂੰ।
ਮੰਨ ਲਓ ਇੰਟਰਨੈਟ ਤੇ ਇਹਦਾ ਰੇਟ 38,990 ਵੀ ਨਹੀਂ, ਇਕੱਲਾ 38,000 ਹੀ ਹੈ ਫਿਰ।
ਫਿਰ 38,000 ਚੋਂ ਅਸੀਂ ਤੁਹਾਨੂੰ ਦੇਵਾਂਗੇ।
ਅੱਛਾ, 38,000 ਚੋਂ ਪ੍ਰਾਈਸ ਘਟਾ ਦੂੰਗੇ?
ਹਾਂ, ਘਟਾ ਦਾਂਗੇ।
ਮਤਲਬ ਇਹਦਾ ਪ੍ਰਾਈਸ ਨਹੀਂ ਵਧੂਗਾ, ਝੋਲ ਨਹੀਂ ਹੋਊਗਾ, ਧੋਖਾਧੜੀ ਨਹੀਂ ਹੋਊਗੀ।
ਇਹਦਾ ਨਹੀਂ ਝੋਲਣਾ। ਮੈਂ ਧੋਖਾਧੜੀ ਕਿੱਦਾਂ ਹੋਊਗੀ? ਮੈਂ ਤਾਂ ਤੁਹਾਨੂੰ ਕਹਿ ਦਿੱਤਾ, ਤੁਸੀਂ ਇੰਟਰਨੈਟ ਤੋਂ ਰੇਟ ਲਓ, ਇੰਟਰਨੈਟ ਤੋਂ ਘੱਟ ਤਾਂ ਕਿਤੇ ਰੇਟ ਨਹੀਂ ਹੈ। washing machine 'ਚ ਵੀ ਇਦਾਂ ਹੀ ਹੈ। washing machine ਵੀ ਸਾਡੇ ਕੋਲ ਇਨਵਰਟਰ ਡਾਇਰੈਕਟ ਡਰਾਈਵ ਮਸ਼ੀਨਾਂ ਆ ਗਈਆਂ ਤੇ ਇਹਦੇ 'ਚ ਸਾਨੂੰ ਅਸੀਂ ਜਿਹੜੀ ਨਵੀਂ ਲੇਟੈਸਟ ਚੀਜ਼ ਹੈਗੀ ਆ, ਉਹ ਵਾਸ਼ਰ, ਸਪਿਨਰ ਐਂਡ ਡਰਾਇਰ ਇੱਕੋ ਹੀ 'ਚ।
ਪੁਰਾਣੀਆਂ 'ਚ ਨਹੀਂ ਹੋਣਾ।
ਪੁਰਾਣੀ ਤਾਂ ਸਪਿਨ ਕਰਦੀ, ਨਿਚੋੜਦੀ ਨਾ, ਇਹ 100% ਡਰਾਈ ਕਰਦੀ ਆ, ਹੀਟਰ।
ਤੇ ਆਪਾਂ ਇੱਕ ਵਾਰੀ ਕਲੀਅਰ ਕਰ ਦਈਏ ਕਸਟਮਰ ਜਿਹੜੇ ਦੇਖ ਰਹੇ ਆ, ਇਹ ਜਿਹੜੀ washing machine ਹੈ, ਇਹ ਤੇ ਵੀ Exchange Offer ਹੈ ਕਿ ਨਹੀਂ?
ਹਾਂ, ਇਹ 'ਤੇ ਵੀ ਐਕਸਚੇਂਜ ਆ।
ਸਾਰੀਆਂ ਤੇ?
ਸਾਰੀਆਂ ਤੇ।
ਕਿ ਸਿਲੈਕਟਡ ਪ੍ਰੋਡਕਟਸ ਤੇ?
ਨਹੀਂ, ਸਾਰੀਆਂ ਤੇ। ਤੁਸੀਂ ਆਪੇ ਸਮਝਦਾਰ।
ਅੱਛਾ, ਮੰਨ ਲਓ ਮੈਂ ਫਲਾਂ ਫਲਾਂ ਕੰਪਨੀ ਦੀ LED ਪਹਿਲਾਂ ਲਈ ਆ, ਤਾਂ ਉਹ LG ਨਾਲ ਐਕਸਚੇਂਜ ਹੋ ਜੂਗੀ?
ਹਾਂ,
ਤੁਸੀਂ ਕਹੋਗੇ ਕੱਲ ਪਹਿਲਾਂ LG ਦਾ ਪ੍ਰੋਡਕਟ ਹੀ ਲੈ ਕੇ ਆਓ।
ਕੋਈ ਵੀ ਬ੍ਰਾਂਡ ਹੋਵੇ, ਐਨੀ ਬ੍ਰਾਂਡ, ਅਸੀਂ LG ਨਾਲ ਐਕਸਚੇਂਜ ਕਰ ਦਾਂਗੇ ਤੁਹਾਨੂੰ। 8 ਤੋਂ 10,000 ਰੁਪਏ ਦਾ ਫਾਇਦਾ ਕਰਾਂਗੇ, ਕਿਉਂਕਿ ਅਸੀਂ ਤੁਹਾਨੂੰ ਇੰਸਟਾਲੇਸ਼ਨ ਵੀ ਫ੍ਰੀ ਦੇਣੀ ਹੈ।
ਠੀਕ ਹੈ। ਲਓ ਜੀ, ਇੰਸਟਾਲੇਸ਼ਨ ਫ੍ਰੀ ਹੋ ਗਈ।
ਇੰਸਟਾਲੇਸ਼ਨ ਸਟੈਂਡ, 4500, 5000 ਰੁਪਏ ਦਾ ਸਟੈਬਲਾਈਜ਼ਰ, ਉਹਦਾ ਵੀ ਫਾਇਦਾ ਆ।
ਠੀਕ ਹੈ। ਉਹਦਾ ਵੀ ਫਾਇਦਾ, ਸਟੈਪਲਾਈਜ਼ਰ ਦਾ ਫਾਇਦਾ, Exchange Offer ਦਾ ਫਾਇਦਾ ਤੇ ਫਿਟਿੰਗ ਇਹਨਾਂ ਨੇ ਇੰਸਟਾਲੇਸ਼ਨ ਜਿਹੜੀ ਉਹ ਵੀ ਤੁਹਾਨੂੰ।
ਔਰ ਰੇਟ ਸਾਡਾ ਕਿਤੇ ਵੀ ਪਤਾ ਕਰ ਲਓ, ਸਾਡਾ ਰੇਟ ਘੱਟ ਹੋਊਗਾ। ਡਬਲ ਡੋਰ ਦੇ ਵਿੱਚ ਤੁਹਾਨੂੰ ਜਾਣ ਕੇ ਬਹੁਤ ਖੁਸ਼ੀ ਹੋਊਗੀ ਕਿ ਪਹਿਲਾਂ ਜਿਹੜਾ ਡਬਲ ਡੋਰ 'ਚ fridge ਆਉਂਦਾ ਸੀ, 550 ਲੀਟਰ ਤੱਕ ਆਉਂਦਾ ਸੀ।
ਜੀ।
ਹੁਣ ਸਾਡੇ ਕੋਲ 650 ਲੀਟਰ ਤੱਕ ਡਬਲ ਡੋਰ 'ਚ fridge ਆ। ਕਈ ਕਸਟਮਰ ਦੀ ਡਿਮਾਂਡ ਹੁੰਦੀ ਆ ਕਿ ਸਾਨੂੰ ਨਾ ਵਾਈਡ fridge ਚਾਹੀਦਾ, ਜ਼ਿਆਦਾ ਚੌੜਾ fridge ਚਾਹੀਦਾ।
ਜੀ।
650 ਲੀਟਰ ਤੱਕ ਸਾਡੇ ਕੋਲ ਤੁਹਾਨੂੰ ਡਬਲ ਡੋਰ fridge ਵੀ ਮਿਲੂਗੀ।
ਅੱਛਾ,
ਇਹ ਰਿਸਪੈਕਟਡ ਕਸਟਮਰਸ ਨੂੰ ਇਹ ਕਹਿਣਾ ਚਾਹੁੰਦੇ ਵੀ ਸਾਡੇ ਕੋਲ ਲੇਟੈਸਟ ਜਿਹੜੇ ਹੈਗੇ ਆ, ਤੁਹਾਨੂੰ ਆਲ ਇਨ ਵਨ ਜਿਹੜਾ ਮਾਈਕ੍ਰੋਵੇਵ ਸਾਡੇ ਕੋਲ ਮਿਲੂਗਾ। ਤੁਹਾਨੂੰ ਏਅਰ ਫਰਾਇਰ ਲੈਣ ਦੀ ਲੋੜ ਨਹੀਂ, ਤੁਹਾਨੂੰ ਬਾਰਬੀਕਿਊ ਅਲੱਗ ਤੋਂ ਲੈਣ ਦੀ ਲੋੜ ਨਹੀਂ, ਤੁਹਾਨੂੰ ਗ੍ਰਿਲਰ ਲੈਣ ਦੀ ਲੋੜ ਨਹੀਂ, ਤੁਹਾਨੂੰ ਮਾਈਕ੍ਰੋਵੇਵ ਲੈਣ ਦੀ ਲੋੜ ਨਹੀਂ। ਆਲ ਇਨ ਵਨ ਸਾਡੇ ਕੋਲ ਮਾਈਕ੍ਰੋਵੇਵ ਤੁਹਾਨੂੰ ਮਿਲੂਗਾ ਔਰ ਬਹੁਤ ਵਧੀਆ ਜੈਨੂਇਨ ਪ੍ਰਾਈਸ ਤੇ ਮਿਲੂਗਾ।
Exchange Offer ਇੱਥੇ ਵੀ ਹੈ।
Exchange Offer ਇੱਥੇ ਵੀ ਹੈ। ਆਪਣੇ ਰੱਖੜੀ ਵੀ ਆ ਰਹੀ ਆ, ਰੱਖੜੀ ਦੇ ਉੱਪਰ ਤੁਹਾਨੂੰ ਇਹ ਤੋਂ ਇਲਾਵਾ, ਐਕਸਚੇਂਜ ਤੋਂ ਇਲਾਵਾ ਅਸੀਂ ਸਿਲੈਕਟਡ ਪ੍ਰੋਡਕਟਸ ਦੇ ਉੱਪਰ ਤੁਹਾਨੂੰ ਅਸੀਂ ਗਿਫਟ ਆਈਟਮ ਵੀ ਦਵਾਂਗੇ ਨਾਲ ਗਿਫਟ। ਜਿਹੜੇ ਕ੍ਰੈਡਿਟ ਕਾਰਡ ਤੇ ਕਸਟਮਰ ਹੈਗੇ ਕ੍ਰੈਡਿਟ ਕਾਰਡ, ਜਿੱਦਾਂ HDFC ਆ, ICI ਆ, ਯੈਸ ਬੈਂਕ ਆ, ਸਿਲੈਕਟਡ ਬੈਂਕ ਦੇ ਕ੍ਰੈਡਿਟ ਕਾਰਡ ਦੇ ਉੱਪਰ ਹਿਊਜ ਡਿਸਕਾਊਂਟ ਆ।
ਨਾਲ ਇੱਕ ਹੋਰ ਸ਼ੋਰੂਮ ਵੀ ਹੈਗਾ।
ਇੱਕ ਸ਼ੋਰੂਮ ਸਾਡਾ ਰਾਹੋਂ ਰੋਡ ਤੇ ਆ, ਉੱਥੇ ਮਲਟੀ ਬ੍ਰਾਂਡ ਆ, ਇੱਥੇ LG ਆ ਸਾਡਾ।
ਜੀ ਜੀ।
ਜਿੱਦਾਂ ਦਾ ਤੁਹਾਨੂੰ ਸਾਡੇ ਕੋਲ ਹਰ ਤਰ੍ਹਾਂ ਦੀ ਰੇਂਜ ਆ, ਤੁਹਾਨੂੰ ਜਿੱਦਾਂ ਦੱਸਿਆ ਸੀ, ਆਲਮੋਸਟ ਸਾਡੇ ਕੋਲ ਇੱਕੋ ਹੀ ਛੱਤ ਦੇ ਥੱਲੇ ਸਾਰੇ ਪ੍ਰੋਡਕਟ ਉੱਧਰ ਹੈਗੇ ਆ।
ਹੂੰ ਹੂੰ ਜੀ ਜੀ।
ਜੇ ਤੁਸੀਂ LG ਲੈਣਾ ਚਾਹੁੰਦੇ ਇੱਧਰ ਆ ਜਾਓ, ਜੇ ਤੁਹਾਨੂੰ ਹੋਰ ਕੋਈ ਬ੍ਰਾਂਡ ਪਸੰਦ ਹੈਗਾ ਤਾਂ ਤੁਸੀਂ ਉੱਧਰ ਜਾ ਸਕਦੇ ਹੋ ਸਾਡੇ।
ਸਪੈਸੀਫਿਕਲੀ ਜੇ ਤੁਸੀਂ LG ਦੇ ਚਾਹਵਾਨ ਹੋ, LG ਨੂੰ ਜ਼ਿਆਦਾ ਪਸੰਦ ਕਰਦੇ ਹੋ, ਕਿਉਂਕਿ ਕਿਹਾ ਜਾਂਦਾ ਭਾਰਤ ਦਾ ਸਭ ਤੋਂ ਭਰੋਸੇਮੰਦ ਬ੍ਰਾਂਡ LG ਆ, ਵਧੀਆ ਕੁਆਲਿਟੀ, ਵਧੇਰਾ ਟਿਕਾਊ, ਤਾਂ ਤੁਸੀਂ ਇੱਥੇ ਆ ਜਾਣਾ।
ਹਾਂ,
ਕਹਿੰਦੇ ਕਿ ਨਵੇਂ ਲੋਕ, ਨਵਾਂ ਜ਼ਮਾਨਾ, ਨਵੀਂ ਹੈ ਫਿਲਾਸਫੀ ਦੋਸਤੋ। ਜਿਸ ਘਰ LG ਦੇ ਪ੍ਰੋਡਕਟ ਹੋਣ ਉਹ ਘਰ ਵੱਡਾ, ਚੰਗੀ ਹੈ ਸਾਈਕੋਲੋਜੀ ਦੋਸਤੋ। ਪਰ ਤੁਸੀਂ ਫਿਕਰ ਨਾ ਕਰੋ, ਅਸੀਂ ਤੁਹਾਨੂੰ ਲੈ ਕੇ ਆਏ ਹਾਂ Malhotra Electronics Nawanshahr, ਔਰ ਇਹਨਾਂ ਨੇ ਅਜਿਹੀ Exchange Offer ਲਗਾਈ ਹੈ ਕਿ ਘੱਟ ਬਜਟ 'ਚ ਤੁਹਾਡੇ ਘਰ ਦੀ ਅਪਗ੍ਰੇਡ ਹੋਵੇਗੀ ਟੈਕਨੋਲੋਜੀ ਦੋਸਤੋ, ਟੈਕਨੋਲੋਜੀ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ Nawanshahr ਗੀਤਾ ਭਵਨ ਰੋਡ ਤੇ ਮੌਜੂਦ ਹਾਂ ਔਰ ਫਿਰ ਤੋਂ ਪਹੁੰਚੇ ਹਾਂ ਮਲਹੋਤਰਾ ਸਾਹਿਬ ਦੇ ਸ਼ੋਰੂਮ ਤੇ, ਔਰ ਇੱਥੇ ਜਿਹੜਾ ਵੀ ਕਸਟਮਰ ਆਉਂਦਾ ਹਮੇਸ਼ਾ ਸੈਟੀਸਫਾਈ ਹੋ ਕੇ ਜਾਂਦਾ। ਉਹਦਾ ਕਾਰਨ ਕੀ ਹੈ? ਸਭ ਤੋਂ ਪਹਿਲਾਂ ਤਾਂ ਜਦੋਂ ਕਸਟਮਰ ਇਹਨਾਂ ਕੋਲ ਆਉਂਦਾ ਹੈ, ਇਹ ਬਹੁਤ ਅੱਛੀ ਗਾਈਡੈਂਸ ਦਿੰਦੇ ਆ। ਉਸ ਤੋਂ ਬਾਅਦ LG ਦੇ ਪ੍ਰੋਡਕਟ ਦੇ ਜੋ ਰੇਟ ਇੱਥੇ ਮਿਲਦੇ ਆ, ਉਹ ਤੁਸੀਂ ਪੂਰੇ ਪੰਜਾਬ 'ਚ ਕਿਤੇ ਵੀ ਕੰਪੈਰੀਜ਼ਨ ਕਰ ਲਓ, ਇਹਨਾਂ ਦੇ ਰੇਟ ਜਿਹੜੇ ਆ ਉਹ ਜੈਨੂਇਨ ਹੁੰਦੇ ਆ। ਫਿਰ ਜਿਹੜੀ ਗਾਈਡੈਂਸ ਤੋਂ ਬਾਅਦ ਇਹ ਫਿਟਿੰਗ ਦੀ ਗਾਈਡੈਂਸ ਦਿੰਦੇ ਆ, ਉਹ ਵੀ ਬੜੀ ਐਕੂਰੇਟ ਹੁੰਦੀ ਹੈ ਕਿ ਘਰ ਵਿੱਚ ਕੂਲਿੰਗ ਕਿਸ ਤਰੀਕੇ ਵਧੀਆ ਰਹੇਗੀ ਔਰ ਬਿਜਲੀ ਦਾ ਬਿੱਲ ਕਿਸ ਤਰੀਕੇ ਘੱਟ ਆਏਗਾ। ਉਸ ਦੇ ਨਾਲ ਦੀ ਨਾਲ ਜਿਹੜੀ ਇਹਨਾਂ ਦੀ ਗਾਰੰਟੀ ਹੁੰਦੀ ਹੈ, ਉਸ ਨੂੰ ਕੋਈ ਮੈਚ ਨਹੀਂ ਕਰ ਸਕਦਾ। ਲੋਕ ਇਹ ਕਹਿੰਦੇ ਆ ਕਿ ਮਲਹੋਤਰਾ ਸਾਹਿਬ ਨੇ ਗਾਰੰਟੀ ਦੇ ਦਿੱਤੀ ਤਾਂ ਗੱਲ ਪੱਕੀ ਹੈ। ਤੇ ਉਸ ਤੋਂ ਬਾਅਦ ਦੀ ਗੱਲ, ਜਦੋਂ ਪੋਸਟ ਮਤਲਬ ਪਰਚੇਸ ਤੁਸੀਂ ਕਰ ਲਿਆ ਪ੍ਰੋਡਕਟ, ਉਸ ਤੋਂ ਬਾਅਦ ਜਿਹੜੀ ਸਰਵਿਸ ਦਿੰਦੇ ਕਸਟਮਰ ਨੂੰ, ਉਹ ਵੀ ਲਾਜਵਾਬ ਹੁੰਦੀ ਹੈ, ਜਿਸ ਕਰਕੇ ਜਿਹੜਾ ਵੀ ਕਸਟਮਰ ਇੱਥੇ ਆਉਂਦਾ ਉਹ ਸੈਟੀਸਫਾਈ ਹੋ ਕੇ ਜਾਂਦਾ ਤੇ ਬਾਕੀ ਸਾਰਿਆਂ ਨੂੰ ਵੀ ਕਹਿੰਦਾ ਕਿ ਜੇ ਤੁਸੀਂ AC ਲੈਣਾ ਜਾਂ ਇਲੈਕਟ੍ਰੋਨਿਕਸ ਦਾ ਕੋਈ ਵੀ ਪ੍ਰੋਡਕਟ ਲੈਣਾ ਤਾਂ ਤੁਸੀਂ ਮਲਹੋਤਰਾ ਸਾਹਿਬ ਤੇ ਜਾਓ। ਤੇ ਇਹ ਗੱਲ 33 ਸਾਲਾਂ ਤੋਂ ਇਸ ਤਰੀਕੇ ਨਿਰੰਤਰ ਚੱਲ ਰਹੀ ਹੈ। ਹੁਣ ਪਹਿਲਾਂ ਉਹਨਾਂ ਦਾ ਸਵਾਗਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਜਿਹੜੀ ਇਹਨਾਂ ਨੇ Exchange Offer ਲਗਾਈ ਹੈ ਉਹ ਸਾਡੀ ਡੀਲ ਨੂੰ ਈਜ਼ੀ ਕਿਵੇਂ ਬਣਾਉਂਦੀ ਹੈ। ਪਹਿਲਾਂ ਸਵਾਗਤ ਕਰਦੇ, ਫਿਰ ਗੱਲਬਾਤ ਕਰਾਂਗੇ। ਬਹੁਤ ਨਿੱਘਾ ਸਵਾਗਤ ਹੈ ਸਰ।
Thank you ਜੀ, ਧੰਨਵਾਦ।
ਅੱਛਾ ਸਰ, ਪਤਾ ਲੱਗਿਆ ਕਿ ਤੁਸੀਂ Exchange Offer ਲਗਾ ਦਿੱਤੀ ਹੈ, ਕੀ LG ਦੇ ਪ੍ਰੋਡਕਟਸ ਤੇ ਇਹ Exchange Offer ਸੰਭਵ ਹੈ?
LG ਦੇ ਪ੍ਰੋਡਕਟ 'ਤੇ ਇਹ ਸੰਭਵ ਵੀ ਹੈ, ਪਰ ਤੁਹਾਨੂੰ ਇੱਕ ਅੱਜ ਨਵੀਂ ਗੱਲ ਦੱਸਦੇ ਹਾਂ ਤੁਹਾਨੂੰ ਐਕਸਚੇਂਜ ਬਾਰੇ।
ਹੂੰ ਜੀ ਜੀ
ਤੁਸੀਂ ਜੋ ਵੀ ਐਕਸਚੇਂਜ ਅੱਜ ਤੱਕ ਦੇਖਦੇ ਆਏ ਜਾਂ ਸੁਣਦੇ ਆ, ਉਹ ਜਾਂ ਤਾਂ ਹੁੰਦੀ ਆ ਜਿਹੜੇ ਐਦਾਂ ਦੇ ਪ੍ਰੋਡਕਟ ਹੁੰਦੇ ਜਿਹੜੇ ਵਿਕਦੇ ਨਹੀਂ ਕਿਤੇ ਪਏ, ਜਾਂ ਉਹ ਪੁਰਾਣੇ ਪ੍ਰੋਡਕਟ ਆ, ਜਾਂ ਜਿਹੜੇ ਬੰਦ ਹੋਣ ਵਾਲੇ ਪ੍ਰੋਡਕਟ ਆ, ਜਾਂ ਐਦਾਂ ਦੀ ਚੀਜ਼ ਖਟਾਰਾ ਪ੍ਰੋਡਕਟ ਆ, ਜਾਂ ਐਦਾਂ ਦੀ ਹੁੰਦਾ ਵੀ ਉਹ ਆਪਣਾ ਰੇਟ ਵਧਾ ਕੇ ਤੁਹਾਨੂੰ ਅਗਲਾ ਕਹਿੰਦਾ ਤੁਹਾਡੀ ਚੀਜ਼ ਫ੍ਰੀ 'ਚ ਰੱਖ ਲੈਂਦਾ।
ਖਟਾਰਾ ਪ੍ਰੋਡਕਟ। ਹਾਂ, ਇਦਾਂ ਕਿ ਆਪਣੇ ਪ੍ਰੋਡਕਟ ਦਾ ਰੇਟ ਵਧਾਤਾ, ਤੁਹਾਡੀ ਖਟਾਰਾ ਚੀਜ਼ ਤੁਹਾਨੂੰ ਕਹਿੰਦਾ ਕਿ ਮੈਂ ਇੰਨੇ ਰੁਪਏ ਚ ਲੈ ਲੈਣਾ, ਇਨਡਾਇਰੈਕਟਲੀ ਗੱਲ ਉੱਥੇ ਆ ਜਾਂਦੀ ਹੈ।
ਹਾਂ, ਉਹ ਕਹਿੰਦੇ ਤੋੜ ਕੇ ਲਿਆਓ, ਫੋੜ ਕੇ ਲਿਆਓ, ਉਹ ਸਭ ਡਰਾਮੇਬਾਜ਼ੀ ਹੁੰਦੀ ਹੈ, ਕੁਝ ਨਹੀਂ ਹੁੰਦਾ ਇਸ ਲਈ। ਹੁਣ ਤੁਹਾਨੂੰ ਮੈਂ ਆਪਣੀ ਐਕਸਚੇਂਜ ਡੀਲ ਦੱਸਦਾ ਆਪਾਂ ਕਿੱਦਾਂ ਕਰਦੇ ਹਾਂ।
ਕਿਵੇਂ ਕਰਦੇ ਹੋ?
ਤੁਸੀਂ ਇੰਟਰਨੈਟ ਤੋਂ ਰੇਟ ਲੈ ਕੇ ਆਓ
ਕਿਸ ਚੀਜ਼ ਦਾ?
ਕਿਸੇ ਵੀ ਚੀਜ਼ ਦਾ।
ਓਕੇ, ਮੰਨ ਲਓ ਮੈਂ ਤੁਹਾਡੇ LG ਦੀ LCD ਦਾ ਰੇਟ ਲੈ ਕੇ ਆ ਗਿਆ, ਨਵੀਂ ਦਾ, ਨਵੀਂ ਦਾ, ਠੀਕ ਹੈ ਜੀ।
LCD ਲਿਆਓ, washing machine ਲਿਆਓ, AC ਲਿਆਓ। ਹਾਂਜੀ, ਉਹ ਇੰਟਰਨੈਟ ਦੀ ਜੋ ਰੇਟ ਆ, ਜਦ ਤੁਸੀਂ ਮਾਰਕੀਟ ਦਾ ਮਿਨੀਮਮ ਰੇਟ ਲਿਆਓ, ਉਹ 'ਤੇ ਐਕਸਚੇਂਜ ਵੈਲਿਊ ਦੇਵਾਂਗੇ ਅਸੀਂ ਤੁਹਾਨੂੰ।
ਅੱਛਾ, ਮਤਲਬ ਰੇਟ ਵੀ ਤੁਸੀਂ ਡਿਸਾਈਡ ਕਰਨਾ, ਕਸਟਮਰ ਨੇ ਡਿਸਾਈਡ ਕਰਨਾ।
ਹਾਂ, ਤੁਸੀਂ ਰੇਟ ਲੈ ਕੇ ਆਓ ਆਪਣਾ, ਅਸੀਂ ਤੁਹਾਨੂੰ ਐਕਸਚੇਂਜ ਵੈਲਿਊ ਉੱਤੇ ਦੇਵਾਂਗੇ।
ਹੂੰ ਹੂੰ ਹੂੰ
ਕੋਈ ਦੁਨੀਆ 'ਚ ਤੁਹਾਨੂੰ ਇਦਾਂ ਦਾ ਦਾਅਵਾ ਕਰਕੇ ਦੇ ਦੇ।
ਅੱਛਾ, ਡੀਲ ਨੂੰ ਈਜ਼ੀ ਬਣਾਉਣ ਲਈ ਹੋਰ ਕੀ ਚੀਜ਼ ਹੈ ਜੀ?
ਈਜ਼ੀ ਬਣਾਉਣ ਲਈ ਅਸੀਂ ਤੁਹਾਡੇ ਕੋਲ ਕੋਈ ਪੈਸਾ ਨਹੀਂ ਲੈਣਾ, ਤੁਸੀਂ ਸਿਰਫ ਸਾਨੂੰ 1999 ਦੇਣੇ ਆ, ਯਾਨੀ 2000 ਰੁਪਇਆ ਦੇਣਾ, ਤਾਂ ਬਾਕੀ ਈਜ਼ੀ ਇੰਸਟਾਲਮੈਂਟਸ।
ਹੂੰ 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 ਉਹ ਡਾਊਨ ਪੇਮੈਂਟ ਹੈ ਕਿ ਉਹ ਪਹਿਲੀ ਇੰਸਟਾਲਮੈਂਟ ਹੀ ਹੈ?
ਔਰ ਜਿਹੜਾ ਤੁਹਾਡਾ ਉਹ ਡਾਊਨ ਪੇਮੈਂਟ ਸਮਝ ਲਓ, ਪਹਿਲੀ ਇੰਸਟਾਲਮੈਂਟ ਸਮਝ ਲਓ, ਥੋੜ੍ਹੇ ਬਹੁਤ ਪ੍ਰੋਸੈਸਿੰਗ ਚਾਰਜੇਸ ਹੁੰਦੇ ਆ।
ਹੂੰ ਹੂੰ
ਤੇ ਬਾਕੀ ਜਿਹੜੇ ਐਗਜ਼ਿਸਟਿੰਗ ਕਸਟਮਰ ਆ, ਉਹਨਾਂ ਨੂੰ ਅਸੀਂ ਜਿਹੜਾ ਪ੍ਰੋਸੈਸਿੰਗ ਚਾਰਜੇਸ ਆ, ਉਹ ਮਾਰਕੀਟ ਨੂੰ ਹਾਫ ਲਵਾਂਗੇ।
ਹੂੰ ਠੀਕ ਹੈ ਜੀ।
ਠੀਕ ਹੈ ਜੀ। ਔਰ ਦੂਜਾ ਜਿਹੜਾ ਨਵਾਂ ਕਸਟਮਰ ਆ, ਉਹਦੇ ਲਈ ਅਸੀਂ ਕਾਰਡ ਦੇ ਪੈਸੇ, ਤੁਹਾਡਾ ਵੀਡੀਓ ਜਿਹੜਾ ਲੈ ਕੇ ਆਊਗਾ ਸਾਡੇ ਕੋਲ, ਉਹਨੂੰ ਕਾਰਡ ਦੇ ਪੈਸੇ ਛੱਡੇ।
ਅੱਛਾ, ਮੈਂ ਇੱਕ ਗੱਲ ਸਮਝਣੀ ਚਾਹੁੰਦਾ, ਮੰਨ ਲਓ ਆਹ LCD ਮੈਨੂੰ ਪਸੰਦ ਆ ਗਈ, led ਮੈਨੂੰ ਪਸੰਦ ਆ ਗਈ, ਮੇਰੇ ਘਰ ਵੀ ਜਿਹੜੀ led ਲੱਗੀ ਹੋਈ ਉਹ ਚੱਲਦੀ ਆ, ਵਧੀਆ ਚੱਲਦੀ ਆ, ਫਿਰ ਮੈਨੂੰ ਰੇਟ ਜ਼ਿਆਦਾ ਮਿਲੂਗਾ ਕਿ ਉਹ ਡਿਪੈਂਡ ਕਿੱਥੇ ਕਰਦਾ, ਰੇਟ ਤੁਸੀਂ ਡਿਸਾਈਡ ਕਿਵੇਂ ਕਰਦੇ ਆ?
ਹਾਂਜੀ, ਹਾਂ, ਰੇਟ ਉਹਦੀ ਦੇਖੋ, ਕੰਡੀਸ਼ਨ ਜੋ ਤੁਹਾਡੀ led ਦੀ ਹੈਗੀ ਆ, ਜਾਂ ਤੁਹਾਡਾ ਕੋਈ ਵੀ ਪ੍ਰੋਡਕਟ ਹੈਗਾ, ਜਿੱਦਾਂ washing machine ਆ, ਉਹਦੇ ਜਿੱਦਾਂ ਦੀ ਉਹਦੀ ਕੰਡੀਸ਼ਨ ਆ, ਉਹਦੇ 'ਤੇ ਰੇਟ ਡਿਪੈਂਡ ਉਹਦਾ ਕਰਦਾ।
ਹੂੰ ਹੂੰ
ਪਰ ਸਾਡੀ ਜਿਹੜੀ ਐਕਸਚੇਂਜ ਆਫਰ, ਉਹਦੀ ਤੁਹਾਨੂੰ ਆਪਣਾ ਰੇਟ ਅਸੀਂ ਵਧਾ ਕੇ ਨਹੀਂ ਦੇਵਾਂਗੇ ਤੁਹਾਡਾ।
ਮਤਲਬ ਮੰਨ ਲਓ ਜੇ ਅੱਜ ਇੱਥੇ ਲਿਖਿਆ ਕਿ ਆਫਰ ਪ੍ਰਾਈਸ 38,990 ਆ, ਤੇ 38,990 ਰਹੂਗਾ, 41,990 ਨਹੀਂ ਹੋਊਗਾ।
ਹਾਂ, ਨਹੀਂ ਹੈਗਾ 41,990, 38 ਨਾ ਤੁਸੀਂ, ਮੈਂ ਤਾਂ ਤੁਹਾਨੂੰ ਗੱਲੇ ਮੁਕਾਤੀ। ਤੁਸੀਂ ਇੰਟਰਨੈਟ ਤੋਂ ਰੇਟ ਲਓ, ਮਾਰਕੀਟ ਤੋਂ ਰੇਟ ਲਓ ਜਿੱਥੋਂ,
ਮੰਨ ਲਓ ਇੰਟਰਨੈਟ ਤੇ ਇਹਦਾ ਰੇਟ 38,990 ਵੀ ਨਹੀਂ, ਇਕੱਲਾ 38,000 ਹੀ ਆ ਫਿਰ।
ਫਿਰ 38,000 ਚੋਂ ਅਸੀਂ ਤੁਹਾਨੂੰ ਦੇਵਾਂਗੇ।
ਅੱਛਾ, 38,000 ਚੋਂ ਪ੍ਰਾਈਸ ਘਟਾ ਦੋਗੇ, ਮਤਲਬ ਇਹਦਾ ਪ੍ਰਾਈਸ ਨਹੀਂ ਵਧੂਗਾ, ਝੋਲ ਨਹੀਂ ਹੋਊਗਾ, ਧੋਖਾਧੜੀ ਨਹੀਂ ਹੋਊਗੀ।
ਹਾਂ, ਘਟਾ ਦਾਂਗੇ। ਇਹਦਾ ਨਹੀਂ ਚੋਲਣਾ ਮੈਂ ਧੋਖਾਧੜੀ ਕਿੱਦਾਂ ਹੋਊਗੀ? ਮੈਂ ਤਾਂ ਤੁਹਾਨੂੰ ਕਹਿ ਦਿੱਤਾ, ਤੁਸੀਂ ਇੰਟਰਨੈਟ ਤੋਂ ਰੇਟ ਲਓ, ਇੰਟਰਨੈਟ ਤੋਂ ਘੱਟ ਤਾਂ ਕਿਤੇ ਰੇਟ ਨਹੀਂ ਹੈ। ਲੋਕ ਉੱਦਾਂ ਹੀ ਸੇਲ 'ਚ ਹੀ ਮੈਚ ਨਹੀਂ ਕਰਦੇ ਰੇਟ, ਅਸੀਂ ਤਾਂ ਐਕਸਚੇਂਜ 'ਚ ਕਰ ਰਹੇ ਹਾਂ।
ਪਰ ਪ੍ਰੋਡਕਟ ਵੀ ਸਿਮਿਲਰ ਹੋਣਾ ਚਾਹੀਦਾ ਨਾ।
ਪ੍ਰੋਡਕਟ ਸਿਮਿਲਰ ਹੋਊਗਾ। ਅੱਛਾ, ਤੁਹਾਨੂੰ ਇੱਕ ਗੱਲ ਹੋਰ ਸਿਮਿਲਰ ਪ੍ਰੋਡਕਟ ਦੀ ਗੱਲ ਸੁਣ ਲਓ। ਸਿਮਿਲਰ ਪ੍ਰੋਡਕਟ ਕਸਟਮਰ ਨੂੰ ਅਸੀਂ ਇਹ ਦੱਸਣਾ ਕਿ ਤੁਸੀਂ ਜਿੱਥੋਂ ਵੀ LG ਦਾ ਪ੍ਰੋਡਕਟ ਲੈਣਾ, ਤਾਂ ਉਹ ਤੋਂ ਪਹਿਲਾਂ ਇਹ ਦੇਖਣਾ ਵੀ ਉਹ 'ਚ ਇੰਸ਼ੋਰੈਂਸ ਮੰਗਣੀ ਹੈ ਕਸਟਮਰ ਡੀਲਰ ਤੋਂ।
ਹੂੰ
ਜੇ ਇੰਸ਼ੋਰੈਂਸ ਉਹਦੇ ਨਾਲ ਨਹੀਂ ਹੈਗੀ, ਤਾਂ ਫਿਰ ਹੋ ਸਕਦਾ ਵੀ ਕੁਝ ਵੀ ਉਹ ਪ੍ਰੋਡਕਟ ਇੱਧਰ ਉੱਧਰ ਦਾ ਹੋ ਸਕਦਾ ਆ, ਤੇ ਉਹ ਤੁਸੀਂ ਆਪੇ ਸਮਝਦਾਰ।
ਹੂੰ ਹੂੰ ਅੱਛਾ, ਮੰਨ ਲਓ ਮੈਂ ਫਲਾਂ ਫਲਾਂ ਕੰਪਨੀ ਦੀ led ਪਹਿਲਾਂ ਲਈ ਆ, ਤਾਂ ਉਹ LG ਨਾਲ ਐਕਸਚੇਂਜ ਹੋ ਜੂਗੀ?
ਹਾਂ,
ਤੁਸੀਂ ਕਹੋਗੇ ਕੱਲ ਪਹਿਲਾਂ LG ਦਾ ਪ੍ਰੋਡਕਟ ਹੀ ਲੈ ਕੇ ਆਓ।
ਕੋਈ ਵੀ ਬ੍ਰਾਂਡ ਹੋਵੇ, ਐਨੀ ਬ੍ਰਾਂਡ, ਅਸੀਂ LG ਨਾਲ ਐਕਸਚੇਂਜ ਕਰ ਦਾਂਗੇ ਤੁਹਾਨੂੰ।
ਅੱਛਾ, ਅੱਜ ਕੱਲ੍ਹ ਦਾ ਟ੍ਰੈਂਡ ਇਹ ਬਣਿਆ ਕਿ ਪੁਰਾਣੀ led ਰੱਖੋ, ਹਥੌੜੀ ਨਾਲ ਕੁੱਟ-ਕੁੱਟ ਕੇ ਤੋੜ ਕੇ ਲੈ ਕੇ ਆਓ, ਉਹ ਵੀ ਲੈ ਲੂੰਗੇ।
ਉਹ ਸਰ, ਗੱਲ ਦੇਖੋ, ਤੁਹਾਨੂੰ ਜਿਹੜਾ ਐਕਸਚੇਂਜ ਪ੍ਰਾਈਸ ਹੈ ਨਾ, ਤੁਹਾਡੀ ਚੀਜ਼ ਦੇ ਉਹਦੇ ਹਿਸਾਬ ਨਾਲ ਮਿਲਣਾ ਸੀ ਤੁਹਾਨੂੰ ਜੋ ਵੈਲਿਊ।
ਉਹਦੀ ਵੈਲਿਊ ਦੇ ਹਿਸਾਬ ਨਾਲ।
ਜਿਹੜਾ ਹੁਣ ਹਥੌੜੀ ਨਾਲ ਕੁੱਟ ਕੇ ਉਹ ਕਰੂਗਾ ਕੀ, ਪਹਿਲਾਂ ਤਾਂ ਇਹ ਦੇਖੋ।
ਉਹ ਤਾਂ ਸੱਚੀ ਰੱਦੀ।
ਹਾਂ, ਤਾਂ ਫਿਰ ਉਹ ਅਸੀਂ ਤੁਹਾਨੂੰ ਤੁਹਾਡੀ ਚੀਜ਼ ਦੇ ਹਿਸਾਬ ਨਾਲ ਉਹਦਾ ਐਕਸਚੇਂਜ ਵੈਲਿਊ ਦੇਵਾਂਗੇ।
ਜੀ। ਅੱਛਾ, ਇੱਕ ਹੋਰ ਚੀਜ਼ ਸਮਝਾਓ ਮੈਨੂੰ, ਇਹ ਵੀ ਪਤਾ ਲੱਗਿਆ ਮੇਰੇ ਜਾਣਕਾਰਾਂ ਤੋਂ, ਉਹ ਕਹਿੰਦੇ ਕਿ ਐਕਸਚੇਂਜ ਆਫਰ ਦਾ ਫਾਇਦਾ ਲੈ ਲੈਣਾ ਚਾਹੀਦਾ। ਮੈਂ ਕਿਹਾ ਕੱਲ੍ਹ ਕਹਿੰਦੇ ਮੰਨ ਲਓ ਜਿਹਨਾਂ ਦੇ ਘਰ 5 ਸਾਲ ਪੁਰਾਣੀ LED ਆ ਜਾਂ AC 5 ਸਾਲ ਪੁਰਾਣਾ, ਉਹਨਾਂ ਦੇ ਬਿੱਲ ਵੀ ਜ਼ਿਆਦਾ ਆਉਂਦਾ।
ਹਾਂ,
ਕੀ ਗੱਲ ਸੱਚ ਹੈ?
ਬਿਲਕੁਲ 100%। ਜਿਹੜਾ ਹੁਣ ਜਿਹੜੀ ਨਵੀਂ ਟੈਕਨੋਲੋਜੀ ਆ, ਤੁਸੀਂ ਜਾਣ ਕੇ ਹੈਰਾਨ ਹੋਵੋਗੇ, ਜਿਹੜਾ ਜਿੱਦਾਂ ਹੁਣ ਏਅਰ ਕੰਡੀਸ਼ਨਰ ਆ, ਉਹ ਅਪਰੋਕਸੀਮੇਟ ਜੇ ਤੁਸੀਂ ਕਹਿੰਦੇ ਵੀ 10 ਘੰਟਿਆਂ ਦਾ ਐਵਰੇਜ ਕੱਢੀਏ ਤਾਂ 1 ਘੰਟੇ 'ਚ ਅੱਧਾ ਯੂਨਿਟ ਲੈਂਦਾ।
ਹੂੰ ਹੂੰ ਅੱਛਾ।
ਜਿਹੜਾ ਰੈਫਰੀਜਰੇਟਰ ਆ, ਹੁਣ ਅਸੀਂ ਘਰ 'ਚ 15 ਸਾਲ ਪੁਰਾਣਾ ਰੈਫਰੀਜਰੇਟਰ ਸੋਚ ਕੇ ਬੈਠੇ ਆ ਵੀ ਚੱਲੀ ਜਾਂਦਾ ਚੱਲੀ ਜਾਵੇ, ਪਰ ਤੁਸੀਂ ਯਕੀਨ ਕਰਿਓ ਵੀ 24 ਘੰਟੇ ਦੇ ਵਿੱਚ ਅੱਧਾ ਯੂਨਿਟ ਲੈਣ ਵਾਲੇ fridge ਆ ਸਾਡੇ ਕੋਲ।
ਹੂੰ ਅੱਛਾ, ਬਿਜਲੀ ਦਾ ਬਿੱਲ ਇੰਨਾ ਘੱਟ ਜਾਂਦਾ।
ਹਾਂਜੀ, 24 ਘੰਟੇ ਦੇ ਵਿੱਚ ਅੱਧਾ ਯੂਨਿਟ।
ਤੇ ਜਿਹੜੇ ਪੁਰਾਣੇ AC ਜਾਂ ਪੁਰਾਣੇ ਫਰਿੱਜਸ ਨੇ ਉਹ?
ਉਹ ਅਸੀਂ ਲਵਾਂਗੇ ਨਾ ਤੁਹਾਡੇ ਕੋਲੋਂ।
ਨਹੀਂ, ਤੁਸੀਂ ਤਾਂ ਲੈ ਲਓਗੇ, ਉਹਨਾਂ ਕਰਕੇ ਬਿੱਲ ਕਿੰਨਾ ਵੱਧ ਜਾਂਦਾ?
ਹਾਂਜੀ, ਪੁਰਾਣੇ ਏਅਰ ਕੰਡੀਸ਼ਨ ਤੁਸੀਂ ਦੇਖ ਲਓ ਵੀ ਹੁਣ ਨਾਲੋਂ ਮੇਰੇ ਖਿਆਲ ਵੀ 10 ਤੋਂ 15 ਗੁਣਾ ਲਾਈਟ ਜ਼ਿਆਦਾ ਲੈਂਦੇ ਹੋ।
ਅੱਛਾ, 10 ਤੋਂ 15 ਗੁਣਾ।
ਗੁਣਾ।
ਮੰਨ ਲਓ ਜੇ 1000 ਤੁਹਾਡਾ ਬਿੱਲ ਆਉਂਦਾ AC ਕਰਕੇ, ਤਾਂ 10 ਤੋਂ 15 ਗੁਣਾ 15,000 ਵੱਧ ਗਿਆ।
ਹਾਂ, ਤੁਸੀਂ ਹੁਣ ਜਿਹੜੇ ਕਸਟਮਰ ਕੋਲ ਪੁਰਾਣੇ ਏਅਰ ਕੰਡੀਸ਼ਨਰ ਪਏ ਆ, ਤਾਂ ਉਹ ਆਪੇ ਹੀ ਦੇਖ ਸਕਦੇ ਵੀ ਜਿਹੜੇ ਹੁਣ ਨਵੇਂ ਲਵਾ ਰਹੇ ਆ, ਹੁਣ ਜਿਹੜੇ ਉਹ ਫ੍ਰੀ ਵਾਲੇ ਬਿੱਲ 'ਚ ਹੀ ਆ, ਉਹ ਤੋਂ ਬਿੱਲ ਨਹੀਂ ਆਉਂਦਾ ਕਿਸੇ ਦਾ।
ਹੂੰ
ਹੁਣ ਤੁਹਾਡਾ ਕਿੰਨਾ ਬਿੱਲ ਆਉਂਦਾ, ਤੁਸੀਂ ਆਪੇ ਅੰਦਾਜ਼ਾ ਲਾ ਲਓ, ਉਨਾ ਹੀ ਉਹ ਬਿਜਲੀ ਜ਼ਿਆਦਾ ਖਾ ਰਿਹਾ।
ਹੂੰ ਹੂੰ ਹੂੰ
ਹੁਣ washing machine ਵੀ ਆ, ਦੇਖੋ, washing machine 'ਚ ਵੀ ਇੱਦਾਂ ਹੀ ਹੈ। washing machine ਵੀ ਸਾਡੇ ਕੋਲ ਇਨਵਰਟਰ ਡਾਇਰੈਕਟ ਡਰਾਈਵ ਮਸ਼ੀਨਾਂ ਆ ਗਈਆਂ, ਤੇ ਇਹਦੇ 'ਚ ਸਾਨੂੰ ਅਸੀਂ ਜਿਹੜੀ ਨਵੀਂ ਲੇਟੈਸਟ ਚੀਜ਼ ਹੈਗੀ ਆ, ਉਹ ਵਾਸ਼ਰ, ਸਪਿਨਰ ਐਂਡ ਡਰਾਇਰ ਇੱਕੋ ਹੀ 'ਚ।
ਹੂੰ ਪੁਰਾਣੀਆਂ 'ਚ ਨਹੀਂ ਹੋਣਾ।
ਪੁਰਾਣੀ ਤਾਂ ਸਪਿਨ ਕਰਦੀ, ਨਿਚੋੜਦੀ ਨਾ, ਇਹ 100% ਡਰਾਈ ਕਰਦੀ ਆ ਹੀਟਰ।
ਤੇ ਆਪਾਂ ਇੱਕ ਵਾਰੀ ਕਲੀਅਰ ਕਰ ਦਈਏ ਕਸਟਮਰ ਜਿਹੜੇ ਦੇਖ ਰਹੇ ਆ, ਇਹ ਜਿਹੜੀ washing machine ਹੈ, ਇਹ ਤੇ ਵੀ ਐਕਸਚੇਂਜ ਆਫਰ ਹੈ ਕਿ ਨਹੀਂ?
ਹਾਂ, ਇਹ 'ਤੇ ਵੀ ਐਕਸਚੇਂਜ ਆ ਸਾਰੀਆਂ ਤੇ।
ਸਾਰੀਆਂ ਤੇ ਕਿ ਸਿਲੈਕਟਡ ਪ੍ਰੋਡਕਟਸ ਤੇ?
ਨਹੀਂ, ਸਾਰੀਆਂ ਤੇ।
ਓਕੇ।
ਤੁਹਾਨੂੰ washing machine ਦਾ ਤੁਸੀਂ ਇਦਾਂ ਹੋਊਗਾ ਵੀ ਤੁਹਾਨੂੰ ਲੱਗੂਗਾ ਵੀ ਮੈਂ ਬਿਲਕੁਲ ਹੀ ਫ੍ਰੀ ਵਰਗੀ ਮਸ਼ੀਨ ਦਾ ਰੇਟ ਹੋ ਜਾਊਗਾ ਤੁਹਾਨੂੰ।
ਅੱਛਾ, ਇਹ washing machine ਦਾ ਕੀ ਪ੍ਰਾਈਸ ਹੈ ਜੀ?
ਇਹ washing machine ਸ਼ੁਰੂ ਹੋ ਜਾਂਦੀ ਹੈ 30,000 ਤੋਂ, 30,000 ਤੋਂ ਲੈ ਕੇ 1.25 ਲੱਖ ਰੁਪਏ ਤੱਕ ਸਾਡੇ ਕੋਲ ਇਹਦਾ ਵਾਸ਼ਰ ਡਰਾਇਰ ਹੈਗਾ।
30,000 ਤੋਂ। ਓਕੇ ਜੀ।
ਹਾਂਜੀ
ਜੇ ਮੰਨ ਲਓ ਕੋਈ ਪੁਰਾਣੀ washing machine ਲੈ ਕੇ ਆਉਂਦਾ, ਥੋੜੀ ਕੰਡੀਸ਼ਨ ਉਹਦੀ ਮਾੜੀ ਆ, ਉਹ ਚੱਲਦੀ ਆ, ਮੰਨ ਲਓ ਤੁਸੀਂ 4000 ਚ ਰੱਖ ਲਈ, ਮੰਨਣ ਦੀ ਗੱਲ ਕਰਦੇ ਆ, ਅਜ਼ਿਊਮ ਕਰਨ ਦੀ, ਅਜ਼ਿਊਮ ਕਰੋ 4000 ਚ ਰੱਖ ਲਈ, ਫਿਰ ਉਹ 26,000 ਕੋਸਟ ਬਣੂਗੀ ਇਹਦੀ, 26,000 ਦੇ ਹਿਸਾਬ ਨਾਲ EMI ਬਣੂਗੀ।
ਹਾਂਜੀ ਹਾਂਜੀ, ਹਾਂ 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 ਹਾਂ, ਹਾਂਜੀ, ਬਿਲਕੁਲ।
ਠੀਕ ਹੈ।
ਉਹਨੂੰ ਕੱਟ ਕੇ ਉਹਦੀ ਵੈਲਿਊ, ਉਹਦੀ ਕੰਡੀਸ਼ਨ ਦੇ ਅਕੋਰਡਿੰਗਲੀ ਅਸੀਂ ਉਹਨੂੰ ਉਹਦੀ ਵੈਲਿਊ ਪਾਵਾਂਗੇ, ਪਰ ਹੋਊਗਾ ਉਹ ਜੈਨੂਅਨ, ਕੰਡੀਸ਼ਨ ਤੇ ਡਿਪੈਂਡ ਹੋਊਗਾ।
ਹੂੰ ਹੂੰ ਠੀਕ ਹੈ ਜੀ, ਡਿਪੈਂਡ ਉਹਦੀ ਕੰਡੀਸ਼ਨ ਤੇ ਕਰਨਾ। ਠੀਕ ਹੈ ਜੀ।
ਬਿਲਕੁਲ।
ਇਹ ਹੋ ਗਈ washing machine. ਅੱਛਾ, washing machine ਹੋਰ ਨਵੀਆਂ ਨਵੀਆਂ ਕਿਹੜੀਆਂ ਆਈਆਂ ਤੁਸੀਂ ਇੱਕ
ਵਾਸ਼ਰ ਡਰਾਇਰ ਤੁਹਾਨੂੰ ਦੱਸਿਆ ਵੀ ਵਾਸ਼ਰ ਡਰਾਇਰ ਆਇਆ, ਇੱਕ ਤਾਂ ਹੈ ਵਾਸ਼ ਐਂਡ ਸਪਿਨ, ਇੱਕ ਹੈ ਵਾਸ਼ਰ ਡਰਾਇਰ। ਇਹ ਵਾਸ਼ਰ ਐਂਡ ਡਰਾਇਰ ਆ, ਇਹਦੇ 'ਚ ਇੱਕੋ 'ਚ ਵਾਸ਼ ਕਰੂਗੀ, ਸਪਿਨ ਕਰੂਗੀ, ਡਰਾਈ ਕਰੂਗੀ, ਹੀਟਰ ਨਾਲ ਡਰਾਈ ਕਰੂਗੀ।
ਜੀ? ਓਕੇ।
ਇਹਦੇ 'ਚ ਸਾਡੇ ਕੋਲ 21।
ਕੱਪੜੇ ਦੀ ਕੁਆਲਿਟੀ ਤਾਂ ਨਹੀਂ ਮਰਦੀ?
ਨਹੀਂ, ਫਰੰਟ ਲੋਡ ਦੇ ਵਿੱਚ ਸਾਨੂੰ ਦੇਖੋ ਵੀ ਜਿਹੜੀ ਵੀ ਫਰੰਟ ਲੋਡ washing machine ਸਾਡੀ ਆ, ਉਹ ਬਿਲਕੁਲ ਧਾਗਾ ਨੂੰ ਖਿੱਚੂਗੀ ਨਹੀਂ।
ਹੂੰ
ਇਹ ਟੰਬਲ ਵਾਸ਼ ਆ, ਸਭ ਤੋਂ ਬੈਸਟ ਕੱਪੜਿਆਂ ਦੇ ਉੱਪਰ ਬਹੁਤ ਸੌਫਟ ਔਰ ਮੈਲ ਜਿਹੜੀ ਹੈਗੀ ਉਹ ਬਿਲਕੁਲ ਸਫਾਈ ਕਰੂਗੀ ਉਹਦੀ।
ਓਕੇ।
ਬੈਸਟ washing machine ਆ, front load washer and dryer 21 kg ਤੱਕ ਸਾਡੇ ਕੋਲ ਅਵੇਲੇਬਲ ਹੈ ਜੀ।
ਲੇਟੈਸਟ ਆਪਾਂ ਦਿਖਾ ਦਈਏ, ਆਪਣੇ ਕੋਲ led OLED ਕਿਹੜੇ ਕਿਹੜੇ ਹੈਗੇ ਆ, ਬੜੀ ਸਵਿਫਟਲੀ ਦਿਖਾ ਦੇਣਾ ਆਪਾਂ
OLED ਵੀ ਆ। ਮੈਂ ਤੁਹਾਨੂੰ ਇਹਦੇ 'ਚ ਨਵਾਂ ਦਿਖਾਲਦਾ ਵੀ ਅੱਗੇ ਕੀ ਹੁੰਦਾ ਸੀਗਾ ਵੀ ਜਿਹੜੀ ਹਾਈ ਐਂਡ ਟੈਕਨੋਲੋਜੀ ਨਾ ਬਹੁਤ ਕੋਸਟਲੀ ਹੁੰਦੀ ਸੀ।
ਜੀ। ਜੀ
ਹੁਣ ਤੁਹਾਨੂੰ ਅਸੀਂ ਜਿਹੜਾ ਨਾ ਹੁਣ ਜਿਹੜਾ ਲੇਟੈਸਟ ਆਇਆ, ਉਹਦੇ 'ਚ ਸਾਡੇ ਕੋਲ 4K ਹੈਗਾ, ਸਾਡੇ ਕੋਲ ਨੈਨੋ ਸੈਲ ਡਿਸਪਲੇ ਆ, ਸਾਡੇ ਕੋਲ QLED ਆ, ਸਾਡੇ ਕੋਲ QNED ਆ।
ਜੀ
ਤੁਸੀਂ OLED ਤੱਕ ਸਾਡੇ ਕੋਲ ਸਾਰਾ ਅਵੇਲੇਬਲ ਪਿਆ। ਤੁਸੀਂ ਦੇਖੋ ਉਹਦੇ ਕਲਰਸ ਜਿਹੜੇ ਹੈਗੇ ਆ ਨਾ, ਉਹ ਅਲਟੀਮੇਟ ਤੁਹਾਨੂੰ ਐ ਲੱਗੂਗਾ ਵੀ ਕਿਆ ਬਾਤ ਹੈ, ਇਦਾਂ ਦੀ ਫੀਲ ਤੁਹਾਨੂੰ ਹੋਊਗਾ ਵੀ ਕਿਆ ਬਾਤ ਹੈ, ਕਿੰਨੀ ਵਧੀਆ ਕੁਆਲਿਟੀ ਹੈ ਪਿਕਚਰ ਦੀ।
ਜੀ ਜੀ ਹਾਂ, ਫੀਲ ਹੋ ਵੀ ਰਿਹਾ। ਉਹ ਪਿੱਛੇ ਵੀ ਅਸੀਂ ਦੇਖ ਪਾ ਰਹੇ ਹਾਂ ਕਿ ਸ਼ਾਨਦਾਰ, ਬਹੁਤ ਸ਼ਾਨਦਾਰ, ਖੂਬਸੂਰਤ ਨਜ਼ਾਰੇ।
ਹਾਂ, ਸ਼ਾਨਦਾਰ ਦੇਖੋ ਐਨ ਬਿਲਕੁਲ ਕੋਈ ਤੁਸੀਂ ਕੋਲ ਖੜੇ ਆ, ਬਿਲਕੁਲ ਕੋਈ ਡਿਸਟੋਰਸ਼ਨ ਨਹੀਂ ਪਿਕਚਰ 'ਚ, ਜ਼ੀਰੋ ਡਿਸਟੋਰਸ਼ਨ ਪਿਕਚਰ ਆ। ਔਰ 70 ਇੰਚ LED ਚੱਲਦੀ ਪਈ ਹੈ ਔਰ ਦੇਖੋ ਕੋਈ ਡਿਸਟੋਰਸ਼ਨ ਨਹੀਂ, ਬਿਲਕੁਲ ਕੋਲ ਖੜੇ ਆ ਆਪਾਂ, ਕੋਈ ਤੁਹਾਨੂੰ ਅੱਖਾਂ ਤੇ ਐ ਬੋਝ ਨਹੀਂ ਮਹਿਸੂਸ ਹੋਊਗਾ ਤੁਸੀਂ।
ਬਿਲਕੁਲ ਸਹੀ। ਕੁਝ ਬਲਰੀ ਨਹੀਂ ਹੈ।
ਹਾਂ, ਕੋਈ ਬਲਰ ਨਹੀਂ ਹੈਗਾ ਕੋਈ।
ਇੱਕ ਚੀਜ਼ ਤੁਸੀਂ ਹੋਰ ਸਮਝਾਈ ਸੀ ਕਿ ਸਾਈਡ ਤੇ ਖੜ ਕੇ ਦੇਖਣਾ।
ਸਾਈਡ ਤੋਂ ਖੜ ਕੇ ਦੇਖੋ ਤੁਸੀਂ, IPS display ਆ, ਇਹ ਹਾਈਐਸਟ ਪੈਨਲ ਦੀ ਕੁਆਲਿਟੀ ਹੈ ਜੋ ਕਿਸੇ ਟੀਵੀ 'ਚ ਆਉਂਦੀ ਆ, ਉਹ ਅਸੀਂ ਤੁਹਾਨੂੰ ਦਵਾਂਗੇ ਜੋ ਲੇਟੈਸਟ ਆਂਦਾ ਹੈਗਾ ਜੀ।
ਜੀ। ਇਹ ਡਿਸਟੋਰਸ਼ਨ ਛੋਟੀ led ਤੇ ਵੀ ਨਹੀਂ ਹੈਗਾ ਜੇ ਆਪਾਂ ਗੱਲ ਕਰੀਏ।
ਕਿਤੇ ਵੀ ਨਹੀਂ ਹੈਗਾ। ਛੋਟੀ ਤਾਂ ਚਲੋ ਛੋਟਾ ਹੈ ਨਾ, ਬਟ ਡਿਸਟੋਰਸ਼ਨ ਜ਼ਿਆਦਾ ਵੱਡੀ led 'ਚ ਆਉਂਦਾ ਹੈ। ਹਾਂ, ਵੱਡੀ 'ਚ ਕਿਉਂਕਿ ਉਹ ਪਿਕਸਲ ਵੱਡਾ ਹੋ ਜਾਂਦਾ ਨਾ, ਉਹ ਫਟਦੀ ਹੈ, ਤੁਹਾਨੂੰ ਫਿਟਦੀ ਮਹਿਸੂਸ ਹੋਊ।
ਅੱਛਾ, ਆਉਂਦਾ ਹੀ ਵੱਡੀ ਤੇ ਆ। ਪਰ ਉਹ ਜਿੱਡਾ ਵੱਡਾ ਪਿਕਸਲ ਉਨੀ ਸ਼ਾਨਦਾਰ ਪਿਕਚਰ ਆ ਰਹੀ ਹੈ।
ਸ਼ਾਨਦਾਰ ਪਿਕਚਰ ਆ। ਇਹੀ ਕੁਆਲਿਟੀ ਦਾ ਮਤਲਬ ਆ, ਇਹੀ LG ਦਾ ਇਹੀ ਕੁਆਲਿਟੀ ਦਾ ਮਤਲਬ ਆ।
ਇਹੀ LG ਦਾ ਮਤਲਬ ਹੈ, ਲਾਈਫ ਸਕੂਲ ਨੰਬਰ 1 ਬ੍ਰਾਂਡ ਤਾਂ ਹੀ ਕਹਿੰਦੇ LG ਨੂੰ।
ਤਾਂ ਹੀ
ਅੱਛਾ, LEDs ਕਿੰਨੇ ਤੋਂ ਸ਼ੁਰੂ ਹੋ ਜਾਂਦੀਆਂ?
LED ਸਾਡੇ ਕੋਲ 32 ਇੰਚ ਸ਼ੁਰੂ ਹੋ ਜਾਂਦੀ 15,000 ਤੋਂ।
15,000 ਤੋਂ।
ਹਾਂਜੀ, ਸਾਰਿਆਂ ਤੇ ਐਕਸਚੇਂਜ ਆ।
ਤੇ ਉਹਦੇ ਤੇ ਵੀ Exchange Offer ਹੈਗੀ ਆ, ਵੱਡੇ 70 ਇੰਚ ਦੇ led ਤੇ ਵੀ ਹੈਗੀ ਆ, OLED ਤੇ ਵੀ।
ਹਾਂਜੀ, ਉਹ 'ਤੇ ਵੀ ਹੈਗੀ ਹੈ।
ਠੀਕ ਹੈ ਜੀ।
ਜਿੰਨਾ ਤੁਸੀਂ ਅਪਗ੍ਰੇਡ ਮਟੀਰੀਅਲ ਲਓਗੇ, ਉਹ 'ਤੇ ਐਕਸਚੇਂਜ ਵੈਲਿਊ ਥੋੜ੍ਹੀ ਵੱਧ ਜਾਊਗੀ ਉਹਦੇ ਤੇ। ਉਹਦੇ 'ਚ ਕੰਪਨੀ ਦਾ ਫੋਕਸ ਜ਼ਰਾ ਜ਼ਿਆਦਾ ਹੈ, ਵੱਡੇ ਪ੍ਰੋਡਕਟ ਹੁਣ ਜ਼ਿਆਦਾ ਵੱਡੀ ਸਕਰੀਨ।
ਪਰ ਤੁਹਾਡੇ ਪ੍ਰੋਡਕਟ ਦੀ ਕੰਡੀਸ਼ਨ ਤੇ ਵੀ ਡਿਪੈਂਡ ਕਰਦਾ।
ਕੰਡੀਸ਼ਨ ਤੇ ਵੀ ਡਿਪੈਂਡ ਕਰਦਾ।
ਘੜਾ ਘੋੜਾ ਗਧਾ ਇੱਕ ਬਰਾਬਰ ਨਹੀਂ ਹੈ।
ਨਹੀਂ, ਘੋੜਾ ਗਧਾ ਇੱਕ ਬਰਾਬਰ ਨਹੀਂ ਹੋਊਗਾ।
ਠੀਕ ਹੈ
ਫਿਰ ਸਾਡੇ ਰੈਫਰੀਜਰੇਟਰ ਦੇ ਉੱਪਰ, ਏਅਰ ਕੰਡੀਸ਼ਨ ਦੇ ਉੱਪਰ ਵੀ, ਏਅਰ ਕੰਡੀਸ਼ਨ ਜਿਹੜਾ ਤੁਹਾਨੂੰ ਲੇਟੈਸਟ ਜਿਹੜਾ ਹੈਗਾ 2025 ਮਾਡਲ ਆ, ਉਹ 'ਚ ਵੀ ਤੁਹਾਨੂੰ ਜਿਹੜਾ 55 ਡਿਗਰੀ ਤੱਕ ਕੂਲ ਕਰਦਾ, ਇਹ ਤੁਹਾਨੂੰ ਐਕਸਚੇਂਜ ਕਰਕੇ ਦਵਾਂਗੇ।
ਜੀ। ਜੀ ਜੀ
ਇਸ ਤੋਂ ਇਲਾਵਾ ਜਿਹੜੇ ਕਿ ਸਾਡੇ ਕੋਲ ਲੇਟੈਸਟ ਜਿਹੜੇ ਏਅਰ ਕੰਡੀਸ਼ਨਰ ਆ, ਇਹ 55 ਡਿਗਰੀ ਕੂਲ ਕਰਦੇ ਆ, 6 in 1 AI convertible ਆ, ਲੇਟੈਸਟ 2025 ਮਾਡਲ ਆ ਔਰ 10 ਘੰਟੇ ਜੇ ਤੁਸੀਂ ਐਵਰੇਜ ਕੱਢੋਗੇ ਤਾਂ ਹਾਫ ਯੂਨਿਟ ਪਰ ਆਵਰ ਦੀ ਕੰਜ਼ੰਪਸ਼ਨ ਆ।
ਠੀਕ ਹੈ ਜੀ।
ਔਰ ਤੁਸੀਂ ਕਿਸੇ ਵੀ ਦੁਕਾਨ ਤੇ ਜਾਓਗੇ ਨਾ, ਤੁਹਾਨੂੰ ਜ਼ਬਰਦਸਤੀ ਬੰਦੇ ਸਟੈਬਲਾਈਜ਼ਰ ਵੇਚੂਗੇ 3500 ਦਾ, 4000 ਦਾ ਸਟੈਬਲਾਈਜ਼ਰ।
ਜੀ।
ਉਹ ਡਰਾਉਂਦੇ ਆ ਲੋਕ ਵੀ ਹਾਂ ਜੀ ਹਾਂ, ਇਹ ਖਰਾਬ ਹੋ ਜਾਊਗਾ, ਬਿਜਲੀ ਇੱਦਾਂ ਹੋ ਜਾਊ।
ਬਿਜਲੀ ਵੱਧ ਘੱਟ ਸਕਦੀ ਹੈ।
ਅਸੀਂ ਤੁਹਾਨੂੰ ਲਿਖ ਕੇ ਗਾਰੰਟੀ ਦਿੰਦੇ ਵੀ ਸਾਡਾ ਏਸੀ ਲੈ ਲਓ, ਤੁਹਾਨੂੰ ਸ਼ੋਰਲੀ ਲਿਖ ਕੇ ਗਾਰੰਟੀ ਦੇਵਾਂਗੇ ਸਾਡੇ ਏਸੀ ਨੂੰ ਸਟੈਬਲਾਈਜ਼ਰ ਦੀ ਜ਼ਰੂਰਤ ਨਹੀਂ ਆ।
ਅੱਛਾ, ਤੇ ਹੁਣ ਇੱਥੇ ਡਬਲ ਫਾਇਦੇ ਹੋ ਗਏ ਆ, ਕਿਉਂਕਿ Exchange Offer ਵੀ ਹੋ ਗਈ ਹੈ ਤੇ 3-4 ਹਜ਼ਾਰ ਰੁਪਏ ਸਟੈਪਲਾਈਜ਼ਰ ਦਾ ਵੀ ਘਟ ਗਿਆ।
ਹਾਂ ਬਿਲਕੁਲ।
ਅੱਛਾ, ਇੱਥੇ ਲਿਖਿਆ 42,990।
ਹਾਂਜੀ।
ਮੰਨ ਲਓ ਆਨਲਾਈਨ ਇਹਦਾ ਪ੍ਰਾਈਸ 42,000 ਨਿਕਲਿਆ, ਤਾਂ Exchange Offer 42,000 ਤੇ ਮਿਲੇਗੀ?
ਹਾਂਜੀ, ਬਿਲਕੁਲ 42,000 ਤੇ ਮਿਲੇਗੀ। ਔਰ ਮੈਂ ਤੁਹਾਨੂੰ ਇੱਕ ਗੱਲ ਦੀ ਗਾਰੰਟੀ ਕਰਦਾ ਵੀ ਸਾਡੇ ਨਾਲੋਂ ਘੱਟ ਇੰਟਰਨੈਟ ਦੇ ਰੇਟ ਨਹੀਂ ਹੈਗੇ। ਅਸੀਂ ਇੰਟਰਨੈਟ ਨਾਲੋਂ ਘੱਟ ਰੇਟ ਵੇਚ ਰਹੇ ਹਾਂ।
ਅੱਛਾ, ਜੇ ਰੇਟ 43,500 ਹੈ ਫਿਰ?
ਫਿਰ ਅਸੀਂ 43 ਦੇਵਾਂਗੇ,
ਫਿਰ 42,990 ਲੱਗਣਾ।
ਫਿਰ 42,990 ਦੇਵਾਂਗੇ।
ਠੀਕ ਹੈ ਜੀ,
ਜੋ ਰੇਟ ਸਾਡਾ ਉਹ ਇੰਟਰਨੈਟ ਤੋਂ ਘੱਟ ਵੀ ਕਈ ਪ੍ਰੋਡਕਟਸ ਦਾ ਸਾਡਾ ਮੈਚ ਤਾਂ ਅਸੀਂ ਕਰਾਂਗੇ, ਲੇਕਿਨ ਕਈ ਚੀਜ਼ਾਂ ਸਾਡੇ ਰੇਟ ਘੱਟ ਆ ਇੰਟਰਨੈਟ,
ਓਕੇ। ਜਿੱਥੇ ਆਨਲਾਈਨ ਘੱਟ ਹੈ ਫਿਰ ਉੱਧਰ ਜਾਵਾਂਗੇ, ਜਿੱਥੇ ਸਾਡਾ ਘੱਟ ਹੈ ਫਿਰ ਤੁਹਾਨੂੰ ਉਹ ਰੇਟ ਦਵਾਂਗੇ।
ਹਾਂ ਉਹ ਦੇਵਾਂਗੇ। ਜਿੱਦਾਂ ਤੁਹਾਡਾ ਬੈਨੀਫਿਟ ਮੈਕਸਿਮਮ ਅਸੀਂ ਕਰ ਸਕਦੇ ਹਾਂ ਤਾਂ ਉਹ 'ਚ ਕਰਾਂਗੇ।
ਠੀਕ ਹੈ ਜੀ। ਮਤਲਬ ਜੇ ਤੁਸੀਂ ਆਹ ਬਿਲਕੁਲ ਲੇਟੈਸਟ AC ਲੈਣਾ, ਡਾਈਟ ਮੋਡ ਵਾਲਾ AC ਲੈਣਾ ਔਰ ਇਹ 'ਚ ਇੰਨੇ ਫੀਚਰ ਹੈ, ਤੁਹਾਡਾ ਸਿੱਧਾ ਹੀ 6-7 ਹਜ਼ਾਰ ਦਾ ਫਾਇਦਾ ਹੋ ਜਾਣਾ। ਤੁਸੀਂ ਪੁਰਾਣਾ AC ਲਿਆ ਕੇ ਦੋਗੇ, Exchange Offer ਹੋ ਜਾਣੀ ਹੈ।
7 ਨਹੀਂ, 8 ਤੋਂ 10,000 ਰੁਪਏ ਦਾ ਫਾਇਦਾ ਕਰਾਂਗੇ, ਕਿਉਂਕਿ ਅਸੀਂ ਤੁਹਾਨੂੰ ਇੰਸਟਾਲੇਸ਼ਨ ਵੀ ਫ੍ਰੀ ਦੇਣੀ ਆ।
ਠੀਕ ਹੈ। ਲਓ ਜੀ, ਇੰਸਟਾਲੇਸ਼ਨ ਫ੍ਰੀ ਹੋ ਗਈ।
ਇੰਸਟਾਲੇਸ਼ਨ ਸਟੈਂਡ, 4,500, 5,000 ਰੁਪਏ ਦਾ ਸਟੈਬਲਾਈਜ਼ਰ, ਉਹਦਾ ਵੀ ਫਾਇਦਾ ਆ।
ਠੀਕ ਹੈ। ਉਹਦਾ ਵੀ ਫਾਇਦਾ, ਸਟੈਪਲਾਈਜ਼ਰ ਦਾ ਫਾਇਦਾ, Exchange Offer ਦਾ ਫਾਇਦਾ ਤੇ ਫਿਟਿੰਗ ਇਹਨਾਂ ਨੇ ਇੰਸਟਾਲੇਸ਼ਨ ਜਿਹੜੀ ਉਹ ਵੀ ਤੁਹਾਨੂੰ
ਔਰ ਰੇਟ ਸਾਡਾ ਕਿਤੇ ਵੀ ਪਤਾ ਕਰ ਲਓ, ਸਾਡਾ ਰੇਟ ਘੱਟ ਹੋਊਗਾ।
ਸਿੱਧਾ 10,000 ਦਾ ਫਾਇਦਾ। ਤੇ ਉਸ ਤੋਂ ਬਾਅਦ ਫਾਇਦਾ ਇਹ ਕਿ ਜਦੋਂ ਤੁਸੀਂ ਲੌਂਗ ਰਨ ਇਹਨੂੰ ਯੂਜ਼ ਕਰਨਾ, ਤੁਹਾਡਾ ਬਿਜਲੀ ਦਾ ਬਿੱਲ ਘਟਣਾ, ਕੰਜ਼ੰਪਸ਼ਨ ਘਟਣਾ।
ਬਿਜਲੀ ਦਾ ਬਿੱਲ ਤੁਹਾਨੂੰ 2-2.5 ਸਾਲ ਦੇ ਵਿੱਚ ਏਅਰ ਕੰਡੀਸ਼ਨਰ ਫ੍ਰੀ ਹੋ ਜਾਂਦਾ ਅਪਰੋਕਸੀਮੇਟਲੀ।
ਲਓ ਚਲੋ, ਬਹੁਤ ਚੰਗੇ ਲੈ। ਫਰਿੱਜਸ ਦਿਖਾ ਦਈਏ, ਰੈਫਰੀਜਰੇਟਰਸ।
ਰੈਫਰੀਜਰੇਟਰ ਤੁਹਾਨੂੰ ਸਾਈਡ ਬਾਈ ਸਾਈਡ ਹੈਗੇ, ਸਾਡੇ ਕੋਲ ਬਹੁਤ ਰੇਂਜ ਆ। ਸਾਡੇ ਕੋਲ ਸਾਈਡ ਬਾਈ ਸਾਈਡ fridge ਹੈਗੇ ਆ, ਇਹਦੇ ਚ ਕਲਰ ਸਾਡੇ ਕੋਲ ਸਾਰੀ ਸਕੀਮ ਅਵੇਲੇਬਲ ਆ।
ਅੱਛਾ, ਮੈਨੂੰ ਇੱਕ ਗੱਲ ਦੱਸਿਓ, ਪ੍ਰਾਈਸ ਪਹਿਲਾਂ ਨਾਲੋਂ ਘਟੇ ਆ ਕਿ ਮੈਨੂੰ ਵੈਸੇ ਹੀ ਲੱਗ ਰਿਹਾ ਮੈਂ ਜਦੋਂ ਪੜ੍ਹ ਰਿਹਾ ਸਾਰਿਆਂ ਦੇ?
ਨਹੀਂ, ਪ੍ਰਾਈਸ ਤਾਂ ਦੇਖੋ ਤੁਸੀਂ ਆਫ ਸੀਜ਼ਨ ਕਰਕੇ ਰੇਟ ਤਾਂ ਘੱਟ ਹੀ ਆ, ਵੈਸੇ ਵੀ ਸਾਡਾ ਜਿਹੜਾ ਰੇਟ ਆ ਉਹ ਬਹੁਤ ਘੱਟ ਹੈਗਾ ਆ।
ਆਫ ਸੀਜ਼ਨ ਕਰਕੇ ਘਟ ਤਾਂ ਨਹੀਂ ਗਏ ਮੈਨੂੰ ਲੱਗਦਾ?
ਮੈਂ ਤੁਹਾਨੂੰ ਕਹਿੰਦਾ ਚੈਲੰਜ ਆ ਸਾਡਾ, ਕੋਈ ਵੀ ਆ ਬਿਲੀਅਨ ਸੇਲ ਲੱਗਦੀ, ਟ੍ਰਿਲੀਅਨ ਸੇਲ ਲੱਗਦੀ ਆ, ਸਾਡੇ ਰੇਟ ਨੂੰ ਘੱਟ ਕੋਈ ਨਹੀਂ ਤੁਹਾਨੂੰ ਦਊਗਾ। ਔਰ ਫਿਰ ਅਸੀਂ ਤੁਹਾਡੇ ਲਈ ਹਮੇਸ਼ਾ ਸਰਵਿਸ ਸਾਡੀ ਅਵੇਲੇਬਲ ਆ, ਅਸੀਂ ਹਮੇਸ਼ਾ ਤੁਹਾਡੇ ਲਈ ਅਵੇਲੇਬਲ ਆ, ਸਾਡੀ ਗਾਈਡੈਂਸ ਅਵੇਲੇਬਲ ਆ।
ਜੀ
ਇੰਟਰਨੈਟ ਤੋਂ ਤੁਹਾਨੂੰ ਮਟੀਰੀਅਲ ਮਿਲੂਗਾ ਲੇਕਿਨ ਗਾਈਡੈਂਸ ਨਹੀਂ ਮਿਲੂਗੀ।
ਜੀ। ਆਹ ਤੁਸੀਂ ਰੈਫਰੀਜਰੇਟਰ ਬਾਰੇ ਦੱਸ ਰਹੇ ਜੀ।
ਇਹ fridge ਸਾਈਡ ਬਾਈ ਸਾਈਡ ਆ, ਇਹਦੇ 'ਚ ਸਾਡੇ ਅਪਰੋਕਸੀਮੇਟ ਸਾਡੇ 12 ਤੋਂ 13 ਮਾਡਲਸ ਅਵੇਲੇਬਲ ਹੈ ਇਹਦੇ 'ਚ ਹੀ।
ਇਹਦੇ 'ਚ ਟੱਚ ਐਂਡ ਫੀਲ ਕਰ ਸਕਦੇ ਇੱਥੇ ਆ ਕੇ?
ਹਾਂਜੀ, ਟੱਚ ਐਂਡ ਫੀਲ। ਸਾਡੇ ਕੋਲ ਦੋ ਸ਼ੋਰੂਮ ਆ, ਦੋਨਾਂ ਸ਼ੋਰੂਮ ਦੇ ਉੱਪਰ ਸਾਡੇ ਕੋਲ ਡਿਸਪਲੇ ਆ।
ਜੀ ਜੀ,
ਸਾਡੇ ਕੋਲ ਬਾਟਮ ਮਾਊਂਟਡ ਰੈਫਰੀਜਰੇਟਰ ਵੀ ਹੈਗੇ, ਜਿਹੜੇ ਥੱਲੇ ਨੀਚੇ ਫਰੀਜ਼ਰ ਹੁੰਦੇ, ਉੱਪਰ fridge ਆ।
ਓਕੇ।
ਹਰ ਤਰ੍ਹਾਂ ਦੀ ਜੋ ਤੁਹਾਨੂੰ ਟ੍ਰਿਪਲ ਡੋਰ fridge ਹੈਗੀ ਸਾਡੇ ਕੋਲ। ਟ੍ਰਿਪਲ ਡੋਰ fridge ਤੁਹਾਨੂੰ ਸ਼ਾਇਦ ਹੀ ਮਾਰਕੀਟ 'ਚ ਕਿਤੇ ਮਿਲੇ।
Triple door.
BMR ਜਿਹੜਾ ਬਾਟਮ ਮਾਊਂਟਡ ਫਰੀਜ਼ਰ ਹੈਗਾ ਆ, ਉਹ ਤੁਹਾਨੂੰ ਕਿਸੇ ਸ਼ਾਇਦ ਹੀ ਮਾਰਕੀਟ 'ਚ ਕਿਤੇ ਮਿਲੇਗਾ। ਗਲਾਸ ਦੇ ਵਿੱਚ ਸਾਡੇ ਕੋਲ ਸਾਰੇ ਕਲਰਸ ਅਵੇਲੇਬਲ ਆ, ਹਰ ਤਰ੍ਹਾਂ ਦਾ ਸਾਡੇ ਕੋਲ ਪੈਟਰਨ ਅਵੇਲੇਬਲ ਆ, ਜਿੱਦਾਂ ਦਾ ਮਰਜ਼ੀ ਤੁਸੀਂ ਲਓ।
ਜੀ ਜੀ ਜੀ। ਇਹਦੀ ਡਿਟੇਲ ਦੇ ਰਹੇ ਸੀ ਤੁਸੀਂ।
ਇਹਦੇ ਡਿਟੇਲ ਇਹ ਆ ਵੀ ਇਹ ਕਨਵਰਟੀਬਲ fridge ਹੈਗਾ ਸਾਈਡ ਬਾਈ ਸਾਈਡ। ਜ਼ਿਆਦਾਤਰ ਕਸਟਮਰ ਨੂੰ ਇਹ ਹੁੰਦਾ ਕਿ ਆਹ ਫਰੀਜ਼ਰ ਆ ਸਾਰਾ, ਆਹ fridge ਆ, ਇਹਨੂੰ ਫਰੀਜ਼ਰ ਨੂੰ fridge ਬਣਾ ਲਓ ਸਾਰਾ, ਤੇ ਸਾਰਾ ਹੀ fridge ਬਣ ਜਾਏਗਾ ਤੁਹਾਡਾ।
2025 ਲੇਟੈਸਟ
2025 ਮਾਡਲ ਹੋਊਗਾ ਲੇਟੈਸਟ ਜੀ। ਇਹਦੇ ਚ ਗਲਾਸ ਡੋਰ ਆ, ਡਿਸਪੈਂਸਰ ਵਾਲੇ ਹੈਗੇ ਆ, ਬਲੈਕ ਹੈਗਾ, ਸਿਲਵਰ ਹੈਗਾ, ਵਾਈਟ ਆ, ਬਲੈਕ ਆ।
Exchange Offer ਇੱਥੇ ਵੀ ਹੈ?
Exchange Offer ਇੱਥੇ ਵੀ ਹੈ ਜੀ।
ਠੀਕ ਹੈ
ਔਰ ਇੱਕ ਚੀਜ਼ ਹੋਰ ਤੁਹਾਨੂੰ ਮੈਂ ਆਪਣੇ ਦਰਸ਼ਕਾਂ ਨੂੰ ਕਹਿ ਦਿੰਦਾ ਵੀ ਜਿਹੜੇ ਕ੍ਰੈਡਿਟ ਕਾਰਡ ਤੇ ਕਸਟਮਰ ਹੈਗੇ ਕ੍ਰੈਡਿਟ ਕਾਰਡ, ਜਿੱਦਾਂ HDFC ਆ, ICI ਆ, ਯੈਸ ਬੈਂਕ ਆ, ਸਿਲੈਕਟਡ ਬੈਂਕ ਦੇ ਕ੍ਰੈਡਿਟ ਕਾਰਡ ਦੇ ਉੱਪਰ ਹਿਊਜ ਡਿਸਕਾਊਂਟ ਆ, ਹਿਊਜ ਡਿਸਕਾਊਂਟ।
ਜੀ। ਓਕੇ, ਉਹ ਕਿਉਂ, ਉਹਦਾ ਕਾਰਨ?
ਨਹੀਂ, ਉਹ ਤਾਂ ਪਹਿਲਾਂ ਆਲਰੇਡੀ ਚੱਲਦਾ ਹੀ ਪਏ ਆ, ਲੇਕਿਨ ਇਸ ਵੇਲੇ ਜੋ ਐਟ ਪ੍ਰੈਜ਼ੈਂਟ ਕੈਸ਼ ਬੈਕ ਆ ਨਾ ਜੀ, ਉਹ ਆਲ ਟਾਈਮ ਹਾਈ ਆ।
ਓਕੇ।
ਪਤਾ ਨਹੀਂ ਹੁਣ ਕੰਪਨੀ ਦੀ ਕੀ ਪਾਲਿਸੀ, ਬੈਂਕ ਦੀ ਕੀ ਪਾਲਿਸੀ ਹੈ, ਲੇਕਿਨ ਆਲ ਟਾਈਮ ਹਾਈ। ਔਰ ਤੁਹਾਨੂੰ ਇੱਕ ਗੱਲ ਦੀ ਹੋਰ ਰਿਸਕ ਕਾਹਦਾ?
ਰਿਸਕ ਤਾਂ ਨਹੀਂ ਹੁੰਦਾ ਉੱਤੇ ਕੋਈ?
ਉਹ ਤਾਂ ਬੈਂਕ ਦੀ EMI ਆ, ਉਹ 'ਚ ਰਿਸਕ ਕਾਹਦਾ?
ਮੰਨ ਲਓ ਫਿਰ ਉਹ 42,000 ਦਾ AC ਕੋਈ ਲੈਂਦਾ, 10,000 ਦਾ ਪਹਿਲੇ ਬੈਨੀਫਿਟ ਹੋ ਗਿਆ, ਫਿਰ ਜੇ ਕ੍ਰੈਡਿਟ ਕਾਰਡ ਯੂਜ਼ ਕਰ ਲਿਆ ਕੈਸ਼ਬੈਕ ਆ ਜਾਣਾ।
ਹਾਂਜੀ ਹਾਂਜੀ, 2 ਤੋਂ 3000 ਰੁਪਏ ਹੋਰ ਘੱਟ ਜਾਣਾ, ਇਨਸਟੈਂਟ ਆਣਾ ਉਹ, ਇਨਸਟੈਂਟ ਕੈਸ਼ਬੈਕ।
ਠੀਕ ਹੈ, ਚੰਗੀ ਗੱਲ ਹੈ, ਯੂਟਿਲਾਈਜ਼ ਕਰਨਾ ਚਾਹੀਦਾ ਮੌਕੇ ਨੂੰ ਜੀ।
ਹਾਂਜੀ, ਯੂਟਿਲਾਈਜ਼ ਕਰੋ ਉਹਨੂੰ।
ਅੱਛਾ,
SBI ਜਾਂ ਹੋਰ ਬੈਂਕ ਜਿੰਨੇ ਸਿਲੈਕਟਡ ਕਾਫੀ ਬੈਂਕਸ ਹੈਗੇ ਆ ਜੀ।
ਆਪਾਂ ਹੁਣ ਜਲਦੀ ਜਲਦੀ ਬਾਕੀ ਜਿਹੜੀ ਰੈਫਰੀਜਰੇਟਰਸ ਉਹ ਵੀ ਦਿਖਾ ਦਈਏ।
ਰੈਫਰੀਜਰੇਟਰ ਆਪਾਂ ਤੁਹਾਨੂੰ ਸਾਰੇ ਦਿਖਾ ਦਿੰਦੇ ਹਾਂ। ਡਬਲ ਡੋਰ ਦੇ ਵਿੱਚ ਤੁਹਾਨੂੰ ਜਾਣ ਕੇ ਬਹੁਤ ਖੁਸ਼ੀ ਹੋਊਗੀ ਕਿ ਪਹਿਲਾਂ ਜਿਹੜਾ ਡਬਲ ਡੋਰ 'ਚ fridge ਆਉਂਦਾ ਸੀ 550 ਲੀਟਰ ਤੱਕ ਆਉਂਦਾ ਸੀ, ਹੁਣ ਸਾਡੇ ਕੋਲ 650 ਲੀਟਰ ਤੱਕ ਡਬਲ ਡੋਰ 'ਚ fridge ਆ।
ਜੀ
ਕਈ ਕਸਟਮਰ ਦੀ ਡਿਮਾਂਡ ਹੁੰਦੀ ਆ ਕਿ ਸਾਨੂੰ ਨਾ ਵਾਈਡ fridge ਚਾਹੀਦਾ, ਜ਼ਿਆਦਾ ਚੌੜਾ fridge ਚਾਹੀਦਾ।
ਜੀ।
650 ਲੀਟਰ ਤੱਕ ਸਾਡੇ ਕੋਲ ਤੁਹਾਨੂੰ ਡਬਲ ਡੋਰ fridge ਵੀ ਮਿਲੂਗਾ।
ਅੱਛਾ, ਕਪੈਸਿਟੀ ਵੱਧ ਗਈ ਹੈ, ਕੀ ਕੂਲਿੰਗ ਕਪੈਸਿਟੀ ਵੀ ਇਨਕਰੀਜ਼ ਹੋਈ ਹੈ?
ਕੂਲਿੰਗ ਕਪੈਸਿਟੀ ਦਾ ਉਹਦੇ ਦੇਖੋ, ਜੋ ਜਿੰਨੀ ਕੈਬਨਿਟ ਆ ਬਣਾਈ ਉਹਦੇ ਹਿਸਾਬ ਨਾਲ ਕੰਪਨੀ ਨੇ ਕੂਲਿੰਗ ਕਪੈਸਿਟੀ ਉਹਦੇ ਹਿਸਾਬ ਨਾਲ ਹੀ ਬਣਾਉਣੀ ਆ, ਉਹ ਤਾਂ ਕੋਈ ਸ਼ੱਕ ਹੀ ਨਹੀਂ ਹੈਗਾ।
ਓਕੇ, ਐਕੂਰੇਸੀ ਰਹਿਣੀ ਹੈ।
ਐਕੂਰੇਸੀ ਤਾਂ ਜੇ ਕੂਲਿੰਗ ਕਰੂਗਾ ਤਾਂ ਹੀ fridge ਦਾ ਫਾਇਦਾ ਨਾ ਜੀ।
ਅੱਛਾ, ਮੈਂ ਬਾਹਰ ਇੱਕ ਫੀਚਰ ਪੜ੍ਹਿਆ ਜੀ, ਮੈਂ ਪੁੱਛਣਾ ਚਾਹੁੰਦਾ, ਆਹ ਡੋਰ ਕੂਲਿੰਗ ਵਾਲਾ ਫੀਚਰ ਮੈਂ ਪਹਿਲੀ ਵਾਰ ਪੜ੍ਹ ਰਿਹਾ ਜੀ, ਮੈਂ ਸਹੀ ਹੈ ਕਿ ਪਹਿਲਾਂ ਵੀ ਆਉਂਦਾ?
ਹਾਂਜੀ, ਡੋਰ ਕੂਲਿੰਗ ਪਹਿਲਾਂ ਆਂਦਾ ਆ ਔਰ AI ThinQ ਵੀ ਨਵਾਂ ਆਇਆ।
ਜੀ।
ਤੁਸੀਂ ਆਪਣੇ fridge ਨੂੰ ਵਾਈਫਾਈ ਨਾਲ ਆਪਰੇਟ ਕਰ ਸਕਦੇ ਆ ਔਰ ਡੋਰ 'ਚ ਕੂਲਿੰਗ ਆਉਂਦੀ।
ਹੂੰ
ਇਹਦਾ ਫਾਇਦਾ ਕੀ ਆ ਕਿ ਜਿੱਦਾਂ ਅਸੀਂ ਇੱਥੇ ਸਮਾਨ ਰੱਖ ਦਿੱਤਾ, ਹੁਣ ਕੂਲਿੰਗ ਪਿੱਛੋਂ ਆ ਰਹੀ ਹੈ, ਕੂਲਿੰਗ ਇੱਥੇ ਆਂਦੇ ਆਂਦੇ ਘਟ ਜਾਂਦੀ ਹੈ।
ਹੂੰ ਹੂੰ ਹੂੰ
ਇਹਨੂੰ ਕੂਲਿੰਗ ਦਾ ਬਾਈਪਾਸ ਦਿੱਤਾ ਪਿਆ ਡਾਇਰੈਕਟਲੀ, ਜਿਹੜਾ ਦੋ ਨਵਾਂ ਫੀਚਰ ਆ, ਆਮ ਨਹੀਂ ਆਉਂਦਾ।
ਫਿਰ ਨਵਾਂ ਫੀਚਰ ਹੀ ਹੋ ਗਿਆ ਨਾ, ਆਮ ਤਾਂ ਨਹੀਂ ਆਉਂਦਾ ਇਹ
ਇੱਥੋਂ ਵੀ ਕੂਲਿੰਗ ਆਉਂਦੀ ਹੈ।
ਜੀ।
ਇਹ ਆਲਮੋਸਟ 6 ਸਾਈਡ ਕੂਲਿੰਗ fridge ਹੈਗਾ।
ਹਾਂ, ਔਰ ਉਹ ਨਵਾਂ ਫੀਚਰ ਹੈ ਨਾ ਡੋਰ ਕੂਲਿੰਗ ਵਾਲਾ।
ਹਾਂਜੀ, ਨਵਾਂ ਫੀਚਰ ਹੈਗਾ, ਸਾਰੇ ਡੋਰ 'ਚ ਇਹ ਯੂਨੀਫਾਰਮ ਕੂਲਿੰਗ ਹੋ ਗਈ ਸਾਰੇ ਪਾਸੇ,
ਔਰ 35% ਫਾਸਟਰ ਕੂਲਿੰਗ ਹੈ
ਫਾਸਟਰ ਕੂਲਿੰਗ ਆ ਔਰ ਲਾਈਟ ਬਹੁਤ ਘੱਟ ਲੈਂਦਾ। ਸਾਰੇ ਸਾਲ ਦੇ ਵਿੱਚ 345 ਯੂਨਿਟਸ।
ਸਾਰੇ ਸਾਲ 'ਚ।
ਹਾਂਜੀ, ਲੈਸ then 1 unit ਪਰ ਡੇ
300 365 ਦਿਨਾਂ 'ਚ 343 ਯੂਨਿਟ ਹੀ ਇਹ ਜਿਹੜਾ 45।
ਔਰ ਲਗਭਗ 500 ਲੀਟਰ ਦਾ fridge ਆ ਇਹ, 500 ਲੀਟਰ ਦਾ fridge ਆ, ਲੈਸ ਦੈਨ 1 ਪਰ ਡੇ।
ਠੀਕ ਹੈ ਜੀ,
ਔਰ ਜਦ ਕਿ ਜਿਹੜੇ ਛੋਟੇ fridge ਆ, ਜਿਹੜੇ ਪੁਰਾਣੇ ਅਸੀਂ 15 ਸਾਲ ਸਾਡੇ ਘਰ ਪਏ ਆ, ਉਹ
ਮਤਲਬ ਪ੍ਰਾਈਸ ਵੀ ਬਜਟ 'ਚ ਹੈਗਾ ਔਰ Exchange Offer ਵੀ ਇੱਥੇ ਹੈਗੀ ਹੈ।
ਪ੍ਰਾਈਸ ਐਕਸਚੇਂਜ ਵੀ ਹੈਗੀ ਹੈ ਜੀ ਔਰ ਹਿਊਜ ਡਿਸਕਾਊਂਟ ਹੈਗਾ ਆ। ਜੇ ਤੁਸੀਂ ਬਜਾਜ ਕਾਰਡ ਦੇ ਉੱਪਰ ਵੀ ਲੈਂਦੇ ਆ ਤਾਂ ਉਹਦੇ ਵੱਡੇ ਫਰਿੱਜਾਂ ਦੇ ਉੱਪਰ ਇੱਕ EMI ਇਹਨਾਂ ਨੂੰ ਬੈਕ ਆ।
ਠੀਕ ਹੈ ਜੀ ਜੀ।
ਹਾਂਜੀ, ਤੇ ਅਸੀਂ ਕਸਟਮਰ ਨੂੰ, ਤੁਹਾਡੇ ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦੇ ਵੀ ਜਿੰਨਾ ਵੀ ਆਪਣੇ ਰੱਖੜੀ ਵੀ ਆ ਰਹੀ ਆ, ਰੱਖੜੀ ਦੇ ਉੱਪਰ ਤੁਹਾਨੂੰ ਇਹ ਤੋਂ ਇਲਾਵਾ, ਐਕਸਚੇਂਜ ਤੋਂ ਇਲਾਵਾ ਅਸੀਂ ਸਿਲੈਕਟਡ ਪ੍ਰੋਡਕਟਸ ਦੇ ਉੱਪਰ ਤੁਹਾਨੂੰ ਅਸੀਂ ਗਿਫਟ ਆਈਟਮ ਵੀ ਦੇਵਾਂਗੇ ਨਾਲ, ਗਿਫਟ ਵੀ ਫ੍ਰੀ, ਸਨਮਾਨ ਦੇ ਵਜੋਂ ਤੁਹਾਨੂੰ ਅਸੀਂ ਗਿਫਟ ਵੀ ਦੇਵਾਂਗੇ,
ਸਤਿਕਾਰ ਦੇ ਵਜੋਂ ਸਨਮਾਨ, ਜਿਹੜੀਆਂ ਸਾਡੀਆਂ ਭੈਣਾਂ ਆਉਂਗੀਆਂ ਉਹਨਾਂ ਨੂੰ ਨਾਲ ਦੀ ਨਾਲ ਸਨਮਾਨ ਵੀ ਕੀਤਾ ਜਾਊ ਜੀ।
ਸਨਮਾਨ ਕੀਤਾ ਜਾਊਗਾ। ਲੇਡੀਜ਼ ਜਿਹੜੇ ਹੈਗੇ ਆ ਉਹ ਭੈਣਾਂ, ਬੱਚੇ ਹੈਗੇ ਆ, ਉਹਨਾਂ ਦਾ ਸਾਰਿਆਂ ਦਾ ਅਸੀਂ ਰਿਸਪੈਕਟ ਕਰਾਂਗੇ ਔਰ ਆਇਆਂ ਦਾ ਅਸੀਂ ਤੁਹਾਡਾ ਪੂਰਾ ਮਾਣ ਕਰਾਂਗੇ।
ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਜਿਹੜੀਆਂ ਵੀ ਇੱਥੇ ਆਉਣਗੀਆਂ ਜੀ, ਤੁਹਾਡੇ ਚਰਨ ਪੈਣਗੇ ਤਾਂ ਤੁਹਾਡਾ ਸਤਿਕਾਰ ਜੀ।
ਬਿਲਕੁਲ ਪੂਰਾ ਸਤਿਕਾਰ ਹੈ ਜੀ।
ਅੱਛਾ, ਆਪਾਂ ਹੁਣ ਜਲਦੀ ਜਲਦੀ ਦਿਖਾ ਦਈਏ ਜੀ, ਕਿਉਂਕਿ ਤੁਹਾਡੇ ਕੋਲ
ਹਾਂਜੀ, ਇਹ ਸਾਰੇ ਰੈਫਰੀਜਰੇਟਰ ਬਸ ਇਹ ਸਾਈਜ਼ ਦਾ ਫਰਕ ਆ, ਬਾਕੀ ਫੀਚਰਸ ਜਿਹੜੇ ਆਲਮੋਸਟ ਸੇਮ ਆ। ਇੱਥੇ ਬਾਹਰ ਇਹਦਾ ਕੰਟਰੋਲ ਸਾਰਾ ਬਾਹਰ ਆ, ਇੱਥੇ ਇਹਦਾ ਕੰਟਰੋਲ ਸਾਰਾ ਬਾਹਰ ਆ, ਕਈਆਂ ਦੇ ਅੰਦਰ ਆ, ਕਨਵਰਟੀਬਲ ਆ, ਨਾਨ ਕਨਵਰਟੀਬਲ ਆ, ਸਾਰੇ ਇਹ ਸਿੰਗਲ ਡੋਰ ਰੈਫਰੀਜਰੇਟਰ ਪਏ ਆ।
ਵਾਈਫਾਈ ਫੀਚਰ ਤਕਰੀਬਨ ਸਾਰਿਆਂ ਦੇ ਹੀ ਹੈ
ਵਾਈਫਾਈ, ਆਲਮੋਸਟ ਵਾਈਫਾਈ ਵਾਲੀਆਂ ਮਸ਼ੀਨਾਂ ਵੀ ਹੈਗੀਆਂ। ਇਹ ਟੌਪ ਲੋਡ ਮਸ਼ੀਨਾਂ ਵਿਦ ਵਾਈਫਾਈ ਆ, ਡਬਲ ਡੋਰ ਵਾਈਫਾਈ ਵਾਲੇ ਵੀ ਹੈਗੇ, ਵਿਦਆਊਟ ਵਾਈਫਾਈ ਵੀ ਹੈਗੇ ਆ, ਸਾਰੇ ਤਰ੍ਹਾਂ ਦੇ fridge ਹੈਗੇ ਸਾਡੇ ਕੋਲ।
ਜੀ। ਜੀ ਜੀ ਜੀ, washing machines ਵੀ ਸਾਰੀਆਂ ਹਰ ਇੱਕ ਤਰ੍ਹਾਂ ਦੀਆਂ ਅਵੇਲੇਬਲ ਹੈਗੀਆਂ।
ਹਾਂਜੀ ਜੀ, ਹੈਗੀਆਂ।
ਔਰ ਇਸ ਦੇ ਨਾਲ ਇੱਕ ਹੋਰ ਸ਼ੋਰੂਮ ਵੀ ਹੈਗਾ
ਇੱਕ ਸ਼ੋਰੂਮ ਸਾਡਾ ਰਾਹੋਂ ਰੋਡ ਤੇ ਆ, ਉੱਥੇ ਮਲਟੀ ਬ੍ਰਾਂਡ ਆ, ਇੱਥੇ LG ਆ ਸਾਡਾ।
ਜੀ। ਜੀ
ਜਿੱਦਾਂ ਦਾ ਤੁਹਾਨੂੰ ਸਾਡੇ ਕੋਲ ਹਰ ਤਰ੍ਹਾਂ ਦੀ ਰੇਂਜ ਆ, ਤੁਹਾਨੂੰ ਜਿੱਦਾਂ ਦੱਸਿਆ ਸੀ, ਆਲਮੋਸਟ ਸਾਡੇ ਕੋਲ ਇੱਕੋ ਹੀ ਛੱਤ ਦੇ ਥੱਲੇ ਸਾਰੇ ਪ੍ਰੋਡਕਟ ਉੱਧਰ ਹੈਗੇ ਆ।
ਹੂੰ ਹੂੰ ਜੀ ਜੀ।
ਜੇ ਤੁਸੀਂ LG ਲੈਣਾ ਚਾਹੁੰਦੇ ਇੱਧਰ ਆ ਜਾਓ, ਜੇ ਤੁਹਾਨੂੰ ਹੋਰ ਕੋਈ ਬ੍ਰਾਂਡ ਪਸੰਦ ਹੈਗਾ ਤਾਂ ਤੁਸੀਂ ਉੱਧਰ ਜਾ ਸਕਦੇ ਹੋ ਸਾਡੇ।
ਸਪੈਸੀਫਿਕਲੀ ਜੇ ਤੁਸੀਂ LG ਦੇ ਚਾਹਵਾਨ ਹੋ, LG ਨੂੰ ਜ਼ਿਆਦਾ ਪਸੰਦ ਕਰਦੇ ਹੋ, ਕਿਉਂਕਿ ਕਿਹਾ ਜਾਂਦਾ ਭਾਰਤ ਦਾ ਸਭ ਤੋਂ ਭਰੋਸੇਮੰਦ ਬ੍ਰਾਂਡ LG ਆ, ਵਧੀਆ ਕੁਆਲਿਟੀ, ਵਧੇਰਾ ਟਿਕਾਊ, ਤਾਂ ਤੁਸੀਂ ਇੱਥੇ ਆ ਜਾਣਾ।
ਹਾਂ ਜੀ।
ਪਰ ਜੇ ਤੁਸੀਂ ਨਾਲ ਦੇ ਨਾਲ ਹੋਰ ਬ੍ਰਾਂਡ ਵੀ ਦੇਖਣਾ ਚਾਹੁੰਦੇ ਹੋ
ਅੱਛਾ, ਮੈਂ ਤੁਹਾਨੂੰ ਇੱਕ ਗੱਲ ਇਹਨਾਂ ਐਡ ਕਰਨੀ ਚਾਹੁੰਦਾ ਸੂਰੀ ਸਾਹਿਬ ਕਿ ਦੇਖੋ, ਕੰਪਨੀ ਨਾ ਹਰ ਤਰ੍ਹਾਂ ਦਾ ਪ੍ਰੋਡਕਟ ਬਣਾਉਂਦੀ ਹੈ।
ਜੀ।
ਕੋਈ ਵੀ ਕੰਪਨੀ ਉਹ ਚੰਗਾ ਵੀ ਬਣਾ ਰਹੀ ਹੈ, ਉਹ ਥੋੜਾ ਹਲਕਾ ਵੀ ਬਣਾਉਂਦੀ ਹੈ।
ਹੂੰ
ਮੈਂ ਇਸੇ ਚੀਜ਼ ਦਾ ਤੁਹਾਡੇ ਕੋਲ ਮਾਰਜਨ ਲੈਣਾ ਕਿ ਮੈਂ ਤੁਹਾਨੂੰ ਸਹੀ ਪ੍ਰੋਡਕਟ, ਸਹੀ ਸਲਾਹ ਦੇਣੀ ਆ, ਕਿਉਂਕਿ ਜਿੱਦਾਂ ਹੁਣ ਅਸੀਂ ਪਤਾ ਕੀ ਹੁੰਦਾ, ਕਸਟਮਰ ਕਿਸੇ ਤੋਂ ਜਾ ਕੇ ਪਰਚੇਜ਼ ਕਰਦਾ, ਉਹ ਸੋਚਦਾ ਕਿ ਇਹ LG ਤਾਂ LG ਹੈ ਸਾਰੀ ਜਗ੍ਹਾ, LG ਸਾਰੀ ਜਗ੍ਹਾ LG ਨਹੀਂ ਹੈਗਾ।
ਹੂੰ ਹੂੰ ਜੀ ਹੂੰ ਹੂੰ ਹਲਕਾ ਮਤਲਬ ਕਿੱਦਾਂ ਸੇਮ ਮਾਡਲ 'ਚ ਹਲਕਾ ਆ ਜਾਂਦਾ ਕਿ
ਜਿੱਦਾਂ ਹੁਣ ਤੁਸੀਂ ਕਿਸੇ ਸੁਨਿਆਰੇ ਦੀ ਦੁਕਾਨ ਤੇ ਜਾਓ, ਗੋਲਡ 18 ਕੈਰਟ ਵੀ ਹੈ, 22 ਕੈਰਟ ਵੀ, 24 ਕੈਰਟ, 14 ਵੀ ਆ ਗਿਆ, ਗੋਲਡ ਹੀ ਕਹਾਂਦਾ ਨਾ, ਪਿੱਤਲ ਤਾਂ ਨਹੀਂ ਹੈਗਾ ਨਾ।
ਜੀ 14 ਵੀ ਆ ਗਿਆ ਹੁਣ। ਹਾਂ ਹਾਂ, ਆਹ ਪੁਆਇੰਟ ਸੁਣਨ ਵਾਲਾ ਤੇ ਸਮਝਣ ਵਾਲਾ।
ਹਾਂ, ਤੁਸੀਂ ਇਹ ਉਹਦੀ ਦੁਕਾਨਦਾਰ ਦੀ ਇਮਾਨਦਾਰੀ ਆ ਕਿ ਉਹ ਤੁਹਾਨੂੰ ਕੀ ਪੈਸੇ ਲੈ ਕੇ ਕੀ ਚੀਜ਼ ਦਿੰਦਾ।
ਹੂੰ ਹੂੰ ਹੂੰ
ਮੇਰੇ ਕੋਲ ਕਈ ਕਸਟਮਰ ਆਉਂਦੇ ਆ, ਭਾਈ ਤੁਹਾਡੇ ਕੋਲ ਅਸੀਂ 30 ਸਾਲ ਦੇ ਜੁੜੇ ਆ, ਆਪਾਂ ਇੱਕ ਵਾਰੀ ਗਲਤੀ ਨਾਲ ਉਧਰੋਂ ਲੈ ਲਿਆ, ਉਹ ਲਿਆ LG ਦਾ ਹੀ ਆ, ਪਰ ਉਹ ਚੱਲਿਆ 2 ਸਾਲ ਹੀ ਆ।
ਹੂੰ ਹੂੰ
ਵੀ ਕਸਟਮਰ ਨੂੰ ਆਪਣਾ ਬਚਾਅ ਆਪ ਹੀ ਕਰਨਾ, ਵੀ ਤੁਹਾਨੂੰ ਅਸੀਂ ਟੂਲ ਦੇਤਾ ਵੀ ਆਪਣਾ ਜਾ ਕੇ।
ਮਤਲਬ ਵੀ ਤੁਸੀਂ 24 ਕੈਰਟ ਉਹੀ ਦਿੰਦੇ ਆ
ਹਾਂਜੀ, ਜੇ ਤੁਸੀਂ ਪੈਸੇ ਵਧੀਆ ਦੇ ਰਹੇ ਆ, ਮੈਂ ਤੁਹਾਨੂੰ ਦੇਖੋ ਪ੍ਰੋਡਕਟ ਮੇਰਾ ਜੈਨੂਅਨ ਹੋਊਗਾ, ਮੇਰਾ ਕੁਆਲਿਟੀ ਵਧੀਆ ਹੋਊਗੀ,
ਤੁਸੀਂ ਦਿਖਾਓਗੇ ਪਹਿਲਾਂ ਟੋਟਲੀ ਜਿਹੜਾ ਅਪਗ੍ਰੇਡਡ ਉਹੀ ਦਿਖਾਓਗੇ ਨਾ।
ਉਹੀ ਦਿਖਾ, ਅਸੀਂ ਵੇਚਦੇ ਨਹੀਂ ਦੂਸਰਾ।
ਹੂੰ ਤੁਸੀਂ 14 18 ਵਾਲਾ ਰੱਖਦੇ ਨਹੀਂ।
ਫਿਰ ਸਾਡੇ ਕੋਲ ਤੁਸੀਂ ਦੇਖੋ, ਤੁਸੀਂ ਇਹ ਦੇਖੋ ਵੀ ਸਾਡੇ ਕੋਲ 25 30 30 ਸਾਲ ਪੁਰਾਣੇ ਕਸਟਮਰ ਸਾਡੇ ਨਾਲ ਜੁੜੇ ਹੋਏ ਆ।
ਹੂੰ
ਤੁਸੀਂ ਕਿਤੇ ਵੀ ਸਾਡਾ ਪੁੱਛ ਲਓ ਕਸਟਮਰ ਨੂੰ, ਤੁਸੀਂ ਮਾਰਕੀਟ ਫੀਡਬੈਕ ਲੈ ਲਓ, ਵਧੀਆ ਅਸੀਂ ਤੁਹਾਨੂੰ ਪ੍ਰੋਡਕਟ ਦੇਵਾਂਗੇ।
ਜੀ। ਚਲੋ 1 ਗ੍ਰਾਮ ਨਹੀਂ ਹੈ, 24 ਕੈਰਟ ਹੀ ਹੈ ਜੀ ਸਰ। ਠੀਕ
ਮਾਈਕ੍ਰੋਵੇਵ ਅਸੀਂ ਆਪਣੇ ਰਿਸਪੈਕਟਡ ਕਸਟਮਰਸ ਨੂੰ ਇਹ ਕਹਿਣਾ ਚਾਹੁੰਦੇ ਵੀ ਸਾਡੇ ਕੋਲ ਲੇਟੈਸਟ ਜਿਹੜੇ ਹੈਗੇ ਆ, ਤੁਹਾਨੂੰ ਆਲ ਇਨ ਵਨ ਜਿਹੜਾ ਮਾਈਕ੍ਰੋਵੇਵ ਸਾਡੇ ਕੋਲ ਮਿਲੂਗਾ। ਤੁਹਾਨੂੰ ਏਅਰ ਫਰਾਇਰ ਲੈਣ ਦੀ ਲੋੜ ਨਹੀਂ, ਤੁਹਾਨੂੰ ਬਾਰਬੀਕਿਊ ਅਲੱਗ ਤੋਂ ਲੈਣ ਦੀ ਲੋੜ ਨਹੀਂ, ਤੁਹਾਨੂੰ ਗ੍ਰਿਲਰ ਲੈਣ ਦੀ ਲੋੜ ਨਹੀਂ, ਤੁਹਾਨੂੰ ਮਾਈਕ੍ਰੋਵੇਵ ਲੈਣ ਦੀ ਲੋੜ ਨਹੀਂ। ਆਲ ਇਨ ਵਨ ਸਾਡੇ ਕੋਲ ਮਾਈਕ੍ਰੋਵੇਵ ਤੁਹਾਨੂੰ ਮਿਲੂਗਾ ਔਰ ਬਹੁਤ ਵਧੀਆ ਜੈਨੂਅਨ ਪ੍ਰਾਈਸ ਤੇ ਮਿਲੂਗਾ।
ਐਕਸਚੇਂਜ ਆਫਰ ਇੱਥੇ ਵੀ ਹੈ?
ਐਕਸਚੇਂਜ ਆਫਰ ਇੱਥੇ ਵੀ ਹੈ।
ਤਾਂ ਸਾਥੀਓ, ਤੁਸੀਂ ਦੇਖਿਆ ਕਿ ਇਹ ਇਕੱਲਾ LG ਦਾ ਸ਼ੋਰੂਮ ਨਹੀਂ ਹੈ, ਟੈਕਨੋਲੋਜੀ ਦੀ ਦੁਨੀਆ ਤੇ ਜੇਕਰ ਤੁਸੀਂ ਐਕਸਚੇਂਜ ਆਫਰ ਦਾ ਬੈਨੀਫਿਟ ਲੈਣਾ ਚਾਹੁੰਦੇ ਹੋ ਤੇ ਰੱਖੜੀ ਆਫਰ ਨੂੰ ਵੀ ਗ੍ਰੈਬ ਕਰਨਾ ਚਾਹੁੰਦੇ ਹੋ, ਤੁਹਾਨੂੰ ਇੱਥੇ ਪਹੁੰਚਣਾ ਪੈਣਾ। ਮਲਹੋਤਰਾ ਸਾਹਿਬ, ਮੈਂ ਚਾਹੁੰਦਾ ਜਾਂਦੇ ਜਾਂਦੇ ਤੁਸੀਂ ਆਪਣੇ ਇਸ ਗੀਤਾ ਭਵਨ ਰੋਡ ਦੇ ਸ਼ੋਰੂਮ ਦੀ ਅਤੇ ਰਾਹੋਂ ਰੋਡ ਵਾਲੇ ਸ਼ੋਰੂਮ ਦੀ ਡਿਟੇਲ ਸਾਂਝੀ ਕਰ ਦਿਓ।
ਗੀਤਾ ਭਵਨ ਰੋਡ ਤਾਂ ਸ਼ੋਰੂਮ ਸਾਡਾ ਪੁਰਾਣਾ ਹੀ ਹੈਗਾ, ਪਿਛਲੇ 35 ਸਾਲ ਤੋਂ ਲਗਭਗ ਇੱਥੇ ਅਸੀਂ ਹੈਗੇ ਹਾਂ।
ਜੀ ਜੀ
ਰਾਹੋਂ ਰੋਡ ਦਾ ਸ਼ੋਰੂਮ ਜਿਹੜਾ ਹੈਗਾ ਆ, ਉਹ ਪੁਰਾਣੀ ਟਰੱਕ ਯੂਨੀਅਨ ਦੇ ਆਪੋਜ਼ਿਟ ਰਾਹੋਂ ਰੋਡ ਮੇਨ ਚੌਂਕ ਦੇ ਕੋਲ ਹੀ ਹੈਗਾ ਆ ਬਿਲਕੁਲ।
ਜੀ
ਤੇ nawanshahr ਤੁਹਾਨੂੰ
ਤੇ ਉੱਥੇ ਵੀ ਜਿਵੇਂ ਤੁਸੀਂ ਇੱਥੇ ਗਾਈਡੈਂਸ ਦਿੰਦੇ ਹੋ, ਭਰੋਸੇਯੋਗ ਗਾਈਡੈਂਸ ਉੱਥੇ ਵੀ ਮਿਲੇਗੀ?
ਬਿਲਕੁਲ ਪੂਰੀ ਗਾਈਡੈਂਸ ਸਾਡੀ ਮਿਲੇਗੀ ਤੁਹਾਨੂੰ, ਜੋ ਸਾਡਾ ਐਕਸਪਰਟੀਜ਼ ਹੈਗਾ ਇੰਨੇ ਸਾਲਾਂ ਦਾ, ਤੁਹਾਨੂੰ ਉੱਥੇ ਵੀ ਸੇਮ ਹੀ ਮਿਲੂਗਾ।
ਹੂੰ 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 ਤੇ ਪ੍ਰਾਈਸ ਜਿਵੇਂ ਇੱਥੇ ਜੈਨੂਅਨ ਹੈ?
ਬਿਲਕੁਲ ਜੈਨੂਅਨ ਪ੍ਰਾਈਸ ਮਿਲੂਗੀ, ਜੈਨੂਅਨ ਐਕਸਚੇਂਜ ਮਿਲੂਗੀ।
ਤੇ ਜਿਵੇਂ ਤੁਸੀਂ ਇੱਥੇ ਕਹਿੰਦੇ ਹੋ ਕਿ 24 ਕੈਰਟ ਸੋਨਾ ਹੀ ਦੇਵਾਂਗੇ, 1 ਗ੍ਰਾਮ ਨਹੀਂ ਦੇਵਾਂਗੇ, ਉੱਥੇ ਵੀ ਇੱਦਾਂ ਹੀ ਆ?
ਉੱਥੇ ਵੀ 24 ਕੈਰਟ ਦੇਵਾਂਗੇ ਜੀ ਬਿਲਕੁਲ। ਅੱਛਾ, ਅਸੀਂ ਪ੍ਰੋਡਕਟ ਹੀ ਵਧੀਆ ਵੇਚਦੇ ਹਾਂ, ਅਸੀਂ ਉਹ ਚੀਜ਼ ਹੀ ਨਹੀਂ ਵੇਚਦੇ।
ਤੇ ਗਰੰਟੀ ਵਾਰੰਟੀ ਜ਼ੁਬਾਨ?
ਹਾਂ ਬਿਲਕੁਲ, ਉਹਦਾ ਸਾਡਾ ਟ੍ਰੈਡੀਸ਼ਨ ਆ, ਤੁਹਾਨੂੰ ਪਤਾ ਪਿਛਲੇ ਲਾਸਟ 35 ਇਅਰਸ।
ਲੈਗੇਸੀ ਨੂੰ ਕੰਟੀਨਿਊ ਕਰੋਗੇ?
ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ।
ਜੀ ਚਲੋ, ਬਹੁਤ ਸ਼ੁਕਰੀਆ ਸਰ, ਬਹੁਤ ਚੰਗਾ ਲੱਗਿਆ ਮਿਲ ਕੇ।
Thank you sir, thank you sir, thank you very much.
ਠੀਕ ਹੈ ਜੀ। ਤਾਂ ਸਾਥੀਓ, ਤੁਸੀਂ ਗੀਤਾ ਭਵਨ ਰੋਡ ਅਤੇ ਰਾਹੋਂ ਰੋਡ ਤੇ ਪਹੁੰਚ ਕੇ ਆਪਣੀ ਓਪਰਚੁਨਿਟੀ ਨੂੰ, ਆਫਰ ਨੂੰ ਗ੍ਰੈਬ ਕਰ ਸਕਦੇ ਹੋ। ਉਮੀਦ ਕਰਦੇ ਹਾਂ ਤੁਸੀਂ 24 ਕੈਰਟ ਹੀ ਜਿਹੜੀ ਟੈਕਨੋਲੋਜੀ ਆ ਉਹ ਆਪਣੇ ਘਰ ਲੈ ਕੇ ਜਾਓਗੇ। ਬਣੇ ਰਹਿਣਾ ਵੀ ਤਨੋਸ਼ਨ ਛੋਟੀ dinesh suri ਕੈਰੋ ਸਿੰਘ ਜਾਦੂ ਬੋਲ ਫਿਰ ਤਰਸਮਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।